ਇਹ ਜੀ ਅਲਸੀ ਆ ਜੀ, ਇਹ ਹੈਗੇ ਜੀ ਜੌਂ ਆ ਜੀ, ਹਾਈਬ੍ਰਿਡ ਆ ਜੀ।
ਜੌਂ ਜੀ।
ਉਹ ਝਾੜ ਵੱਧ ਦੇ ਦੂ ਪਰ ਤਾਕਤ ਉਹਦੀ ਜ਼ੀਰੋ ਆ ਜੀ।
ਦਾ ਦੇਖ ਲਓ, ਕਲਰ ਦੇਖੋ ਜੀ, ਰੰਗ ਦੇਖੋ ਜੀ ਇੱਕ।
ਤਾਂ ਕਹਿੰਦੇ ਹੁੰਦੇ ਸੀ ਨਿਆਣਾ ਤੇ ਹਦਵਾਣਾ ਜੀ, ਮਿੱਟੀ 'ਚ ਪਲਦਾ ਜੀ।
ਹਾਂਜੀ, ਆਹ
ਹੁਣ ਮਿੱਟੀ ਤੋਂ ਦੂਰ ਹੋ ਗਿਆ ਸੀ, ਬਿਮਾਰੀਆਂ 'ਚ ਆ ਗਿਆ ਜੀ।
ਜੀ ਜੀ ਜੀ।
ਸੱਤ ਨੂੰ ਲਾਈ ਸੀਗੀ ਜੀ, ਅੱਠ ਨੂੰ ਇੱਥੇ ਬਲਾਕ ਪੱਧਰ ਦਾ ਕਿਸਾਨ ਮੇਲਾ ਆਪਣੇ ਖੇਤ ਦੇ ਵਿੱਚ ਲੱਗਾ ਸੀ, ਕਣਕ ਬੀਜੀ ਦੇ ਉੱਪਰ ਇਸੇ ਇੱਥੇ ਟੈਂਟ ਲੱਗਾ ਸੀਗਾ ਜੀ।
ਇਹ ਆ ਆ ਨਾਨਕਸ਼ਾਹੀ ਇੱਟ ਦਾ ਬਣਿਆ, ਛੋਟੀ ਇੱਟ ਦਾ।
ਹਾਂਜੀ ਹਾਂਜੀ ਹਾਂਜੀ, ਛੋਟੀ ਅੱਟ ਦਾ ਬਣਿਆ ਜੀ।
ਕਿੱਡਾ ਕਿੱਡਾ ਇੱਕ ਬੂਟਾ, ਤੁਸੀਂ ਬੂਟੇ ਦਾ ਸਾਈਜ਼ ਦੇਖੋ ਯਾਰ, ਆ ਇੱਕੋ ਹੀ ਬੂਟਾ ਹੈ ਜੀ।
ਹਾਂਜੀ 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 ਆਹ ਦੇਖੋ ਕਿੱਡਾ ਬੂਟਾ ਹੈਗਾ ਜੀ, ਆਹ ਦੇਖੋ ਡੱਪਿਆ। ਆਪਾਂ ਖੱਤੇ ਦੀਆਂ ਦਸ ਟਰਾਲੀਆਂ ਪਾਉਂਦੇ ਆ ਜੀ, ਇਹ ਇੱਕ ਟਰਾਲੀ ਜਿੱਥੇ ਪੈ ਗਈ ਆ ਜੀ ਤੇ ਧੰਨ ਧੰਨ ਕਰ ਦੂਗੀ, ਜਿੱਦਾਂ ਦੇਸੀ ਰੂੜੀ ਅਸਲੀ ਵਿੱਚ ਇਹ ਬਣਨੀ ਆ ਜੀ।
ਹਾਂਜੀ ਜੀ ਜੀ। ਇੰਨੇ ਸੋਹਣੇ ਚੁਕੰਦਰ ਆ।
ਦੇਖੋ
ਜਿੱਦਾਂ ਹੁਣ ਇਹ ਇੰਨਾ ਜ਼ਿਆਦਾ ਟਮਾਟਰ ਇਹਦਾ ਤੁਸੀਂ ਸਬਜ਼ੀ ਵਾਲੇ ਨੂੰ ਕਿਸੇ ਨੂੰ ਦੇ ਸਕਦੇ ਹੋ
ਆਪਾਂ ਲੱਸੀ ਪਾਈ ਹੋਈ ਆ ਜੀ ਵਿੱਚ, ਇਹਦੇ ਵਿੱਚ ਛਿੱਟਿਆ ਹੋਇਆ, ਜਿੱਦਾਂ ਆਪਣੀਆਂ ਚੀਜ਼ਾਂ ਆਪ ਤਿਆਰ ਕਰਦੇ ਜਿੱਦਾਂ ਕੁਦਰਤੀ ਤਰੀਕੇ ਦੇ ਨਾਲ ਜੀ।
ਜੀ। ਅੱਛਾ ਜੀ। ਪਿੰਡ ਮਹੇੜੂ ਵਿਖੇ ਸਰਦਾਰ ਦਲਬੀਰ ਸਿੰਘ ਹੁਣਾਂ ਦੇ ਖੇਤੀਬਾੜੀ ਫਾਰਮ ਦੇ ਉੱਤੇ ਆਪਾਂ ਮੌਜੂਦ ਹਾਂ। ਫਸਲੀ ਵਿਭਿੰਨਤਾ ਨੂੰ ਇਹਨਾਂ ਨੇ ਅਪਣਾਇਆ ਹੋਇਆ, ਫਸਲੀ ਵਿਭਿੰਨਤਾ ਅੱਜ ਵੀ ਇਹਨਾਂ ਨੇ ਕਾਇਮ ਰੱਖੀ ਹੋਈ ਤੇ ਕੁਦਰਤੀ ਖੇਤੀ ਕਰਦੇ ਨੇ। ਤੋ ਆਪਾਂ ਇਹਨਾਂ ਨਾਲ ਜਿਹੜੀ ਗੱਲਬਾਤ ਆ ਉਹ ਆਪਾਂ ਤੁਹਾਨੂੰ ਇਹਨਾਂ ਦੀਆਂ ਫਸਲਾਂ ਦਿਖਾਲਦੇ ਹਾਂ। ਸਭ ਤੋਂ ਪਹਿਲਾਂ ਇਹਨਾਂ ਨੇ ਕੀ ਕੀ ਲਾਇਆ ਹੋਇਆ ਤੇ ਦੇਖਿਓ ਇਹਨਾਂ ਨੇ ਮਤਲਬ ਕਿੰਨੇ ਤਰੀਕੇ ਨਾਲ ਕਿੰਨੀ ਤਰ੍ਹਾਂ ਦੀ ਯਾਰ ਫਸਲ ਸਾਂਭੀ ਹੋਈ ਆ ਤੇ ਅੱਜ ਸੰਭਵ ਹੈ ਇਹ ਚੀਜ਼ ਅੱਜ ਵੀ ਤੇ ਆਪਾਂ ਕਰ ਸਕਦੇ ਹਾਂ, ਹਨਾ। ਸੋ ਗਿਆਨੀ ਜੀ, ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ ਜੀ P R Punjab ਦੇ ਉੱਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ। ਸੋ ਗਿਆਨੀ ਜੀ ਦੱਸੋ ਜੀ ਇਹਦੇ ਬਾਰੇ, ਇਹ ਕੀ ਹੈ ਜੀ ਪਹਿਲਾਂ?
ਇਹ ਜੀ ਅਲਸੀ ਆ ਜੀ।
ਵਾਹ ਜੀ ਵਾਹ
ਸਾਡੇ ਬਜ਼ੁਰਗ ਬਹੁਤ ਬੀਜਦੇ ਹੁੰਦੇ ਆ, ਬਜ਼ੁਰਗ ਨਹੀਂ ਜਿੱਦਾਂ ਸਾਰੇ ਬੀਜਦੇ ਹੁੰਦੇ ਸੀ ਜੀ, ਕੋਈ ਘਰ ਨਹੀਂ ਸੀ ਹੁੰਦਾ ਜਿਹੜਾ ਅਲਸੀ ਨਹੀਂ ਸੀ ਬੀਜਦਾ ਜੀ।
ਜੀ। ਨਹੀਂ ਸੀ ਬੀਜਦਾ, ਠੀਕ ਹੈ ਜੀ
ਹਾਂਜੀ, ਜਿੱਦਾਂ ਹੁਣ ਅਸੀਂ ਇਹਨਾਂ ਤੋਂ ਪਾਸੇ ਹਟ ਗਏ ਜੀ, ਉਹਨਾਂ ਅਸੀਂ ਬਿਮਾਰੀਆਂ 'ਚ ਲਪੇਟੇ ਗਏ ਜੀ।
ਜੀ। ਕਿੰਨੇ ਰਕਬੇ ਕਿੰਨੇ ਰਕਬੇ ਚ ਲਾਈ ਤੁਸੀਂ ਇਹ?
ਹੁਣ ਅਸੀਂ ਇਹ ਹੋਣਾ ਹੀ ਆ ਜੀ, ਡੇਢ ਕੁ ਕਨਾਲ ਥਾਂ ਹੋਣਾ ਜੀ ਆਪਦੇ ਵਰਤੋਂ ਵਾਸਤੇ ਜੀ।
ਅੱਛਾ ਜੀ, ਬਹੁਤ ਵਧੀਆ, ਠੀਕ ਹੈ।
ਹਾਂਜੀ ਹਾਂਜੀ, ਦੇਖ ਲਓ
ਇਹ ਇਹਨੇ ਇਹਨੇ ਇੰਨੇ ਚੋਂ ਤੁਸੀਂ ਕਿੰਨੀ ਕੁ ਕੱਢ ਲਓਗੇ ਹਾਲ ਤੁਸੀਂ?
ਆਪਣੇ ਜੀ ਵਾਧੂ ਵਰਤੋਂ ਜੋਗੀ ਵਾਧੂ ਹੋ ਜਾਂਦੀ ਹੈ ਜੀ, ਪਸ਼ੂਆਂ ਨੂੰ ਵੀ ਦੇਈਦਾ ਇਹਦਾ ਜਿੱਦਾਂ ਤੇਲ ਸਿਆਲਾਂ ਨੂੰ ਵੀ ਜੀ।
ਵਾਧੂ ਹੋ ਜਾਂਦੇ ਆ। ਤੁਸੀਂ ਦਿੰਦੇ ਹੋ ਤੇ ਤੇਲ ਅਲਸੀ ਦਾ ਤੁਸੀਂ ਆਪਣਾ ਕਢਾਉਂਦੇ ਹੋ?
ਹਾਂਜੀ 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 ਆਪਣਾ ਕਢਾਉਂਦੇ ਆ ਜੀ।
ਦੱਸੋ ਜੀ ਕੀ ਹੈ ਜੀ ਇਹ?
ਇਹ ਹੈਗੇ ਜੀ ਜੌਂ ਆ ਜੀ।
ਜੌਂ, ਵਾਹ
ਇਹ ਮੈਂ ਤੁਹਾਨੂੰ ਦੱਸਣ ਲੱਗਾ ਜੀ, ਜੌਂ ਉਸ ਟਾਈਮ ਵੀ ਗਰਮੀ ਪੈਂਦੀ ਹੁੰਦੀ, ਜਿੱਦਾਂ ਕਹਿੰਦੇ ਜੀ ਭਾਦੋ ਦੇ ਮਰੋੜੇ ਗਰਮੀਆਂ ਦੇ ਵਿੱਚ ਜੀ, ਹਨਾ।
ਜੀ।
ਤੇ ਇਹਦਾ ਪੀਂਦੇ ਹੁੰਦੇ ਸੀਗੇ ਜੀ ਸੱਤੂ।
ਸੱਤੂ,
ਹਾਂਜੀ, ਇਹਨੂੰ ਥੋੜਾ ਜਿਹਾ ਮੋਟਾ ਭਿਉਂਦੇ ਹੁੰਦੇ ਸੀ ਜੀ, ਤੇ ਮੁੜ ਕੇ ਪਾਣੀ ਦੇ ਵਿੱਚ ਭੇਂ ਲੈਣੇ ਬਰਤਨ ਦੇ ਵਿੱਚ ਜੀ, ਮੁੜ ਕੇ ਇਹਨੂੰ ਨਿਚੋੜ ਕੇ ਪੀਂਦੇ ਹੁੰਦੇ, ਸੱਤੂ ਕਹਿੰਦੇ ਹੁੰਦੇ ਸੀ।
ਅੱਛਾ ਜੀ ਜੀ ਜੀ
ਅਸੀਂ ਤਾਂ ਨਿਚੋੜਦੇ ਹੁੰਦੇ ਸੀ ਏਦਾਂ ਜਿੱਦਾਂ ਭੇਂਤਾ ਹੋਇਆ ਏਦਾਂ ਗੁੜ ਦੇ ਨਾਲ ਹੀ ਚੱਕ ਜਾਂਦੇ ਹੁੰਦੇ ਸੀ ਜੀ।
ਜੀ
ਇਹ ਜਿੱਦਾਂ ਲੂਹ ਤੋਂ ਬਚਾਉਂਦਾ ਹੁੰਦਾ ਸੀ, ਕਈ ਬਿਮਾਰੀਆਂ ਤੋਂ ਬਚਾਉਂਦਾ ਸੀ ਆਪਣੇ, ਜਿੱਦਾਂ ਗਰਮੀ 'ਚ ਜਿਹੜੀਆਂ ਬਿਮਾਰੀਆਂ ਲੱਗਦੀਆਂ ਸੀ ਉਹਨਾਂ ਤੋਂ ਬਚਾਉਂਦਾ ਹੁੰਦਾ, ਜਿੱਦਾਂ ਕੁਦਰਤੀ ਸੀਗਾ ਇਹ ਜੀ।
ਜੀ। ਹੂੰ ਹੂੰ ਜੀ
ਅੱਗੇ ਤੁਸੀਂ ਮੇਰੇ ਹਿਸਾਬ ਨਾਲ ਨੱਬੇ ਸਾਲ ਨੱਬੇ ਸਾਲ ਤੋਂ ਪਹਿਲਾਂ ਦੇਖ ਲਓ ਜੀ, ਹਰੇਕ ਦੀ ਕਣਕ ਦੇ ਵਿੱਚ ਜੌਂ ਸੀਗੇ ਜੀ।
ਜੀ ਜੀ।
ਕਿਉਂ ਜਿੱਦਾਂ ਬਜ਼ੁਰਗਾਂ ਨੇ ਪਹਿਲਾਂ ਜਦੋਂ ਕਣਕ ਆਈ ਉਹਨਾਂ ਨੇ ਕਿਹਾ ਵੀ ਜੇ ਇਹ ਕਣਕ ਖਾਣ ਦੇ ਸਾਡੇ ਯੋਗ ਨਹੀਂ, ਉਹਨਾਂ ਨੇ ਵਿੱਚ ਜੌਂ ਮਿਕਸ ਕਰ ਦਿੱਤੇ ਸੀ।
ਜੀ ਜੀ।
ਹਰੇਕ ਦੀ ਕਣਕ 'ਚ ਜੌਂ ਹੁੰਦੇ ਸੀਗੇ ਜੀ।
ਜੌਂ ਹੁੰਦੇ ਸੀ।
ਨੱਬੇ ਤੋਂ ਬਾਅਦ ਆਪਾਂ ਜੌਂ ਖਤਮ ਕਰ ਦਿੱਤੇ ਜੀ ਖੇਤਾਂ ਦੇ ਵਿੱਚੋਂ।
ਤੇ ਅੱਜ ਦੇਖ ਲਓ ਜੀ ਸਾਰੇ ਬਿਮਾਰੀਆਂ ਦੇ ਵਿੱਚ ਲਪੇਟੇ ਗਏ ਆ ਜੀ।
ਜੀ। ਤੇ ਮੈਂ ਇੱਕ ਗੱਲ ਇਹ ਵੀ ਦੱਸ ਦਵਾਂ, ਜਿਹੜੇ ਜੌਂ ਹੁੰਦੇ ਆ ਉਹ ਫਾਈਬਰ ਦਾ, ਜਿਹਨੂੰ ਤੁਸੀਂ ਅੰਗਰੇਜ਼ੀ ਫਾਈਬਰ ਕਹਿੰਦੇ ਨਾ, ਫਾਈਬਰ ਦਾ ਬਹੁਤ ਵੱਡਾ ਸੋਰਸ ਹੁੰਦਾ, ਯਾਨੀ ਮੋਟਾ ਅਨਾਜ ਆ ਤੇ ਪੇਟ ਨੂੰ ਬਹੁਤ ਸੈੱਟ ਰੱਖਦਾ, ਢਿੱਡ ਦੇ ਜਿਵੇਂ ਕਬਜ਼ ਵਗੈਰਾ ਕਹਿ ਲਈਏ ਵੀ ਉਹ ਨਹੀਂ ਹੋਣ ਦਊਗਾ, ਜਿੱਥੋਂ ਤੱਕ ਮੈਨੂੰ ਪਤਾ ਆ, ਕਿਉਂਕਿ ਇਹ ਇਹ ਜਿੱਦਾਂ ਫਾਈਬਰ ਸਾਡੇ ਅੰਦਰ ਨਹੀਂ ਅੱਜ ਜਾ ਰਿਹਾ।
ਹਾਂਜੀ ਕਰੀਦਾ ਜੀ। ਹਾਂਜੀ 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 ਹਾਂਜੀ।
ਅੱਜ ਤਾਂ ਲੋਕੀ ਮੈਦਾ ਖਾਂਦੇ ਆ, ਸ਼ੂਗਰ ਤੋਂ ਵੀ ਬਚਾਉਂਦਾ ਆ।
ਸ਼ੂਗਰ ਦੀਆਂ ਬਿਮਾਰੀਆਂ ਤੋਂ ਬਚਾਉਂਦਾ ਸੀ ਇਹ ਜੀ, ਸ਼ੂਗਰ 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 ਨਹੀਂ ਸੀ ਹੋਣ ਦਿੰਦਾ ਹੁੰਦਾ ਇਹ ਜਿਹੜਾ ਜੌਂ ਦਾ ਦੱਸਿਆ।
ਬਿਲਕੁਲ ਬਿਲਕੁਲ, ਇਹ ਮੋਟਾ ਅਨਾਜ ਹੁੰਦਾ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਨਾਲ ਹੀ ਦੱਸ ਦਵਾਂ ਕਿ ਪਿੰਡ ਰੌਲੀ ਤੋਂ ਜਥੇਦਾਰ ਸੁਖਚੈਨ ਸਿੰਘ ਜੀ ਵੀ ਸਾਡੇ ਨਾਲ ਨੇ, ਸੋ ਉਹ ਗਿਆਨੀ ਜੀ ਦੇ ਮਿੱਤਰ ਨੇ, ਸੋ ਉਹ ਵੀ ਅੱਜ ਸਾਡੇ ਕੋਲ ਹੈਗੇ ਆ। ਗਿਆਨੀ ਜੀ, ਇਹਦੇ ਬਾਰੇ ਦੱਸੋ ਜੀ।
ਇਹ ਜੀ ਦੇਸੀ ਗੋਭੀ ਸਰੋਂ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਹੁਣ ਜਿੱਦਾਂ ਆਪਾਂ ਹਾਈਬ੍ਰਿਡ ਲਾਈ ਜਾਂਦੇ ਆ ਜੀ, ਉਹਨਾਂ ਦਾ ਤੇਲ ਤਾਂ ਇਹਦਾ ਤੇਲ ਜੀ ਕੋਹਾਂ ਕੋਹਾਂ ਦਾ ਫਰਕ ਆ ਜੀ।
ਜੀ ਜੀ। ਅੱਛਾ ਜੀ।
ਹਾਂਜੀ ਹਾਂਜੀ। ਜਿੱਦਾਂ ਅਸਲੀ ਜਿਹੜੇ ਆਪਣੇ ਦੇਸੀ ਚੀਜ਼ਾਂ ਨੂੰ ਆਉਣਾ ਪੈਣਾ ਆਪਾਂ ਨੂੰ ਜੀ।
ਹੂੰ ਹੂੰ।
ਹੁਣ ਨਾ ਲਾਈਆਂ ਦਸਾਂ ਸਾਲਾਂ ਦੇ ਜੀ ਚੀਕਾਂ ਮਾਰਦਿਆਂ ਲਾਉਣੀਆਂ ਜੀ, ਅਸੀਂ ਇੱਧਰ ਨੂੰ ਆਈ ਹੈ ਜੀ, ਇੰਨੀ ਬਿਮਾਰੀ ਵੱਧ ਜਾਣੀ ਹੈ ਜੇ ਹੁਣ ਨਾ ਮੁੜੇ ਤਾਂ ਜੀ।
ਤੁਸੀਂ ਹਾਂ ਜੀ ਜੀ।
ਆਪਾਂ ਨੂੰ ਘਰ ਦੀ ਹਲਦੀ ਲਾਉਣੀ ਚਾਹੀਦੀ, ਜ਼ਰੂਰੀ ਆ ਜੀ। ਆਹ ਮੈਂ ਇੰਨਾ ਕੁ ਥਾਂ ਲਾਇਆ ਤਾਂ ਦੇਖ ਲਓ ਜੀ, ਘੱਟੋ ਘੱਟ ਸੁੱਕੀ ਹਲਦੀ ਘੱਟੋ ਘੱਟ ਮੈਂ ਦੇਖਦਾ ਚਾਲੀ ਪੰਜਾਹ ਕਿਲੋ ਹੋ ਜਾਣੀ ਇੱਥੋਂ ਜੀ, ਇੰਨਾ ਕੁ ਥਾਂ ਜੀ।
ਅੱਛਾ ਜੀ।
ਹਾਂਜੀ ਹਾਂਜੀ। ਇੰਨੀ ਹਲਦੀ ਹੈ ਜੀ, ਢੇਰ ਪਾਇਆ ਹੋਇਆ ਬਹੁਤ ਜ਼ਿਆਦਾ ਜੀ, ਪਰਾਲੀ ਬਹੁਤ ਸਿੱਟ ਦਿੱਤੀ ਸੀ ਉੱਤੇ ਜੀ।
ਅੱਛਾ ਜੀ। ਜੀ।
ਤੇ ਤੁਹਾਨੂੰ ਮੈਂ ਜੇ ਕਵੇਂ ਤਾਂ ਕਈ ਨਾ ਪੱਟ ਕੇ ਦਿਖਾ ਦਿੰਦਾ ਹਲਦੀ ਜੀ।
Very good. ਨਹੀਂ, ਬਹੁਤ ਸੋਹਣੀ ਹੈ ਜੀ ਹੋਈ, ਔਰ ਹਜੇ ਜਾਣੀ ਕਿ ਹਾਂਜੀ ਹਾਂਜੀ।
ਹਾਂਜੀ ਹਾਂਜੀ। ਆਹ ਦੇਖੋ ਤਾਂ ਹੀ ਪਈ ਆ ਜੀ, ਆਹ ਦੇਖੋ ਜੀ।
ਔਰ ਇਹ ਵੀ ਦੇਖੋ, ਆ ਲਓ ਜੀ, ਕਲਰ ਦੇਖ ਲਓ ਜੀ ਇਸ ਹਲਦੀ ਦਾ। ਲਓ ਜੀ, ਆ ਘਰ ਦੀ ਹਲਦੀ ਦਾ ਕਲਰ ਦੇਖੋ, ਕਲਰ ਦੇਖੋ ਜੀ, ਰੰਗ ਦੇਖੋ ਜੀ, ਇੱਕ ਵਾਰੀ ਬਣਦੀ ਕਮਾਲ ਜੀ। ਔਰ ਮਹਿਕ ਮਹਿਕ ਜਿਹੜੀ ਆ ਉਹ ਅਸੀਂ ਹੁਣ ਕੈਮਰੇ ਤੇ ਤੁਹਾਨੂੰ ਬਿਆਨ ਨਹੀਂ ਕਰ ਸਕਦੇ, ਇੱਥੇ ਖੜ ਕੇ ਹੀ ਮਹਿਕ ਆ ਰਿਹਾ ਇਹਦਾ ਹਲਦੀ ਦਾ, ਇੰਨਾ ਸੋਹਣਾ ਮਹਿਕ ਆ ਰਿਹਾ ਨਾ। ਜਦੋਂ ਹੁਣ ਇਸ ਤਰ੍ਹਾਂ ਦੀਆਂ ਫਸਲਾਂ ਆਲੇ ਦੁਆਲੇ ਲੱਗੀਆਂ ਆ, ਇਸ ਤਰ੍ਹਾਂ ਦਾ ਸਾਰਾ ਕੁਝ ਆ, ਬੰਦੇ ਦੇ ਨੇੜੇ ਬਿਮਾਰੀ ਕਿੱਥੇ ਆ ਜਾਊਗੀ ਯਾਰ? ਜਿਹੜਾ ਬੰਦਾ ਇਸ ਤਰ੍ਹਾਂ ਰਹਿ ਰਿਹਾ, ਕੁਦਰਤ ਦੇ ਲਾਗੇ ਰਹਿ ਰਿਹਾ, ਉਹਦੇ ਲਾਗੇ ਬਿਮਾਰੀ ਕਿੱਥੇ ਆ ਜਾਊਗੀ? ਮੈਨੂੰ ਇਹ ਦੱਸੋ। ਗੱਲ ਤੇ ਇਹ ਆ ਕਿ ਅਸੀਂ ਕੁਦਰਤ ਤੋਂ ਦੂਰ ਹੋ ਗਏ ਤੇ ਬਿਲਡਿੰਗਾਂ, ਮਸ਼ੀਨਾਂ, ਇਹ ਸਾਰਾ ਕੁਝ ਜਾ ਵੜੇ ਮਿੱਟੀ ਦੇ।
ਇਸ ਕਰਕੇ
ਹੁਣ ਉਹ ਕਹਿੰਦੇ ਮਿੱਟੀ ਮਿੱਟੀ ਲੱਗਣ ਦਾ ਮਤਲਬ ਆ ਵੀ ਸਾਡੀ ਤੋਹੀਨ ਹੋ ਗਈ, ਮਿੱਟੀ ਤਾਂ ਲੱਗਣੀ ਨਹੀਂ ਚਾਹੀਦੀ।
ਹਾਂਜੀ ਹਾਂਜੀ
ਬੱਚਿਆਂ ਨੂੰ ਸਿਖਾ ਰਹੇ ਹਾਂ ਅਸੀਂ, ਜਦ ਕਿ ਮਿੱਟੀ ਜਿਹੜੀ ਆ ਉਹ ਸਾਡੇ ਲਈ ਜ਼ਰੂਰੀ ਆ।
ਹਾਂਜੀ ਹਾਂਜੀ। ਜਿੱਦਾਂ ਕਹਿੰਦੇ ਹੁੰਦੇ ਸੀ ਨਿਆਣਾ ਤੇ ਹਦਵਾਣਾ ਜੀ, ਮਿੱਟੀ 'ਚ ਪਲਦਾ ਜੀ।
ਹਾਂਜੀ। ਆਹ
ਹੁਣ ਮਿੱਟੀ ਤੋਂ ਦੂਰ ਹੋ ਗਿਆ ਸੀ, ਬਿਮਾਰੀਆਂ 'ਚ ਆ ਗਿਆ ਜੀ।
ਓਏ
ਨਿਆਣਾ ਤੇ ਹਦਵਾਣਾ ਕਹਾਵਤ ਸੀ ਬਜ਼ੁਰਗਾਂ ਦੀ ਜੀ, ਮਿੱਟੀ 'ਚ ਪਲਦਾ ਜੀ ਤੇ ਪਲਦਾ ਵੀ ਆ ਜੀ, ਕਿਉਂ ਮਿੱਟੀ ਦੇ ਵਿੱਚੋਂ ਸਾਨੂੰ ਸਾਰੇ ਤੱਤ ਮਿਲਦੇ ਆ ਜੀ।
ਹੂੰ ਜੀ।
ਅੱਠ ਨਵੰਬਰ ਨੂੰ ਲਾਈ ਸੀ ਕਣਕ ਜੀ।
ਅੱਠ ਨਵੰਬਰ, ਸੱਤ ਨਵੰਬਰ ਨੂੰ।
ਹਾਂਜੀ ਹਾਂਜੀ ਹਾਂਜੀ, ਸੱਤ ਨੂੰ ਜੀ, ਸੱਤ ਨੂੰ ਲਾਈ ਸੀਗੀ ਜੀ।
ਜੀ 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 ਜੀ।
ਅੱਠ ਨੂੰ ਇੱਥੇ ਬਲਾਕ ਪੱਧਰ ਦਾ ਕਿਸਾਨ ਮੇਲਾ ਆਪਣੇ ਖੇਤ ਦੇ ਵਿੱਚ ਲੱਗਾ ਸੀ ਕਣਕ ਬੀਜੀ ਦੇ ਉੱਪਰ, ਇਸੇ ਇੱਥੇ ਟੈਂਟ ਲੱਗਾ ਸੀਗਾ ਜੀ।
ਅੱਛਾ ਜੀ।
ਹਾਂਜੀ। ਤੇ ਦੇਖ ਲਓ ਜੀ, ਬਿਨਾਂ ਵਾਹੁਣ ਤੋਂ ਤੇ ਦੇਖ ਲਓ ਕਣਕ ਵੀ ਕਿੰਨੀ ਹਨੇਰੀ ਆਈ ਹੈ ਜੀ, ਕਣਕ ਖੜੀ ਹੈ ਦੇਖ ਲਓ ਜੀ, ਇੰਨੀ ਸੋਹਣੀ ਕਣਕ ਹੈ, ਸਭ ਤੋਂ ਵਧੀਆ ਕਣਕ ਹੈ ਜੀ, ਬੰਪਰ ਝਾੜ ਦੀ ਨਿਸ਼ਾਨੀ ਦੱਸ ਰਹੀ ਹੈ ਜੀ। ਦੇਖੋ ਬੱਲੀ ਵੀ ਦੇਖੋ ਕਣਕ ਦੀ, ਦੇਖੋ ਜੀ ਕਣਕ ਦੀਆਂ ਬੱਲੀਆਂ ਵੀ ਦੇਖੋ ਜੀ।
ਅੱਛਾ ਜੀ, ਅੱਛਾ ਜੀ, ਹਾਂ ਸਿੱਟੇ ਦੇਖ ਲਓ ਭਾਈ।
ਹਾਂਜੀ ਹਾਂਜੀ, ਬਿਨਾਂ ਬਾਹੁ ਤੋਂ ਜਿੱਦਾਂ ਜੀ ਇਹ।
ਅੱਛਾ, ਵਾਹਿਆ ਨਹੀਂ ਤੁਸੀਂ ਇਹਨੂੰ
ਹਾਂਜੀ, ਬਾਇਆ ਨਿਗਾ ਜੀ ਇੱਥੇ ਬਾ ਅਸੀਂ ਪਹਿਲਾਂ ਜਿੱਦਾਂ ਕਣਕ ਬੀਜਤੀ ਜਿੱਦਾਂ ਅੱਜ ਜੀ, ਦੂਏ ਦਿਨ ਇੱਥੇ ਕੈਂਪ ਲੱਗਾ ਸੀ ਖੇਤੀਬਾੜੀ ਮਹਿਕਮੇ ਨੇ ਲਾਇਆ ਸੀ।
ਜੀ? ਉੱਤੇ ਇਦਾਂ ਲਾਇਆ, ਲੋਕੀ ਤੁਰੇ ਫਿਰਦੇ ਹੋਣਗੇ
ਹਾਂਜੀ ਹਾਂਜੀ, ਆਹ ਲਾਇਆ ਸੀ ਉਹਨਾਂ ਨੇ ਜੀ। ਹਾਂਜੀ ਹਾਂਜੀ ਹਾਂਜੀ, ਗੱਡੀਆਂ ਵੀ ਖੜੀਆਂ ਕੀਤੀਆਂ ਸੀ, ਟਰੈਕਟਰ ਵੀ ਵਿੱਚ ਖੜੇ ਕੀਤੇ ਸੀ ਇੱਥੇ ਬੀਜੀ ਤੋਂ ਬਾਅਦ ਜੀ।
ਬੀਜੀ ਤੋਂ ਬਾਅਦ।
ਹਾਂਜੀ ਹਾਂਜੀ, ਬੀਜੀ ਤੋਂ ਬਾਅਦ ਦੂਏ ਦਿਨ ਲੱਗਾ ਜਿੱਦਾਂ ਅੱਜ ਬੀਜਤੀ ਦੂਏ ਦਿਨ ਲਾਤਾ ਜੀ, ਸੱਤ ਤਰੀਕ ਨੂੰ ਬੀਜੀ ਆ ਜੀ।
ਓਏ ਹੋਏ।
ਆ ਇੱਥੇ ਨਾ।
ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਦੇ ਜਿਹੜੇ ਅਫਸਰ ਆ, ਜਿਹੜੇ ਇੱਥੇ ਅਧਿਕਾਰੀ ਆਏ ਹੋਣਗੇ, ਉਹ ਵੀ ਗਵਾਹ ਆ, ਤੇ ਜਿਹੜੇ ਕਿਸਾਨ ਇੱਥੇ ਅਟੈਂਡ ਕਰ ਗਏ ਆ ਉਹ ਵੀ ਗਵਾਹ ਆ, ਉਹ ਵੀ ਗਵਾਹ ਆ।
ਹਾਂਜੀ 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 ਹਾਂਜੀ।
ਤੇ ਨੰਬਰ ਤਾਂ ਸਾਰੇ ਜਾਣਦੇ ਹੀ ਆ ਯਾਰ ਗਿਆਨੀ ਦਲਵੀਰ ਸਿੰਘ ਉਹਨਾਂ ਨੂੰ, ਇਹਨਾਂ ਨੂੰ ਕੌਣ ਨਹੀਂ ਜਾਣਦਾ। ਤੇ ਦੇਖੋ ਯਾਰ ਆ ਕਿੱਡਾ ਕਿੱਡਾ ਕੱਦ ਲੈ ਗਈ ਇਹ ਕਣਕ ਤੇ ਕਿੰਨੀ ਸੋਹਣੀ ਤੇ ਬਹੁਤ ਵਧੀਆ ਆ। ਕਿਤੋਂ ਕਿਤੋਂ ਜ਼ਰੂਰ ਮੈਂ ਕਹੂੰਗਾ ਕਿ ਥੋੜੀ ਨਹੀਂ ਹੋਈ, ਉਹ ਕਿਤੋਂ ਕਿਤੋਂ ਆ ਜਿੱਥੋਂ ਪਾਣੀ।
ਨਹੀਂ ਇੱਥੋਂ ਜਿੱਦਾਂ ਜੀ ਪਾਣੀ ਆ ਗਿਆ ਜੀ। ਹਾਂਜੀ ਹਾਂਜੀ, ਹਨੇਰੀ ਬਹੁਤ ਆਈ, ਮੀਂਹ ਬਹੁਤ ਪਿਆ ਜੀ।
ਤੇ ਤੁਹਾਡੇ ਤੁਹਾਡੇ ਜਿਹੜੀ ਆ ਆ ਜਿਹੜੀਆਂ ਹੁਣ ਮੀਂਹ ਹਨੇਰੀ ਆਇਆ ਉਹਦੇ ਉਹਦੇ ਨਾਲ ਵੀ ਇਹ ਡਿੱਗੀ ਨਹੀਂ ਕਣਕ।
ਹਾਂਜੀ, ਨਹੀਂ ਜੀ, ਪਿਛਲੇ ਸਾਲ ਵੀ ਸਾਡੇ ਜਿੱਥੇ ਇਹ ਲਾਈਆਂ ਸੀ ਜੀ, ਉੱਥੋਂ ਸਾਡਾ ਕਣਕ ਨੂੰ ਬਚਾ ਰਿਹਾ ਜੀ।
ਬਹੁਤ ਵਧੀਆ। ਤੇ ਇਹਦੇ ਝਾੜ ਕਿੰਨੇ ਆਉਣ ਦੀ ਉਮੀਦ ਆ?
ਇਹ ਜਿੱਦਾਂ ਜੀ ਸਭ ਤੋਂ ਜ਼ਿਆਦਾ ਝਾੜ ਇਹਦਾ ਹੁੰਦਾ ਜੀ, ਸਭ ਤੋਂ ਜ਼ਿਆਦਾ ਝਾੜ।
ਅੱਛਾ ਜੀ, ਕਿਹੜੀ ਕਿਸਮ ਹੈ ਜੀ ਕਣਕ ਦੀ?
ਇਹ ਹੈਗੀ ਦੋ ਸੌ ਬਾਈ ਆ ਜੀ।
ਦੋ ਸੌ ਬਾਈ।
ਹਾਂਜੀ ਹਾਂਜੀ
ਤੇ ਇਹ ਬੀ ਤੁਸੀਂ ਯੂਨੀਵਰਸਿਟੀ ਤੋਂ
ਹਾਂਜੀ, ਉਹ ਤਾਂ ਮਿਲ ਜਾਂਦਾ ਜੀ ਆਮ ਜੀ ਨੂੰ।
ਆਮ ਵੀ ਮਿਲ ਜਾਂਦਾ।
ਹਾਂਜੀ ਹਾਂਜੀ, ਮਿਲ ਜਾਂਦਾ।
ਤੇ ਇਹ ਕੀ ਆਸ ਹੈ ਇਹਦੇ ਤੋਂ, ਬਾਈ ਤੇਈ ਕੁਆਂਟਲ ਜਾਂ ਜ਼ਿਆਦਾ ਕਰ ਜੂ
ਦੇਖੋ ਜੀ, ਪਰਮਾਤਮਾ ਦੀ ਕਿਰਪਾ ਚਾਹੀਦੀ ਹੈ ਜੀ। ਮੈਂ ਤਾਂ ਇਹਨੂੰ ਸਭ ਤੋਂ ਵੱਧ ਕਹਿਣਾ ਜੀ, ਬੰਪਰ ਝਾੜ ਕਹਿਣਾ ਜੀ ਇਹਨੂੰ ਜੀ, ਜੇ ਹਿਸਾਬ ਨਾਲ ਆਪਾਂ ਲਾ ਰਹੇ ਕੁਦਰਤੀ ਤਰੀਕੇ ਨਾਲ ਸਭ ਤੋਂ ਜ਼ਿਆਦਾ ਝਾੜ ਇਹਦਾ ਨਿਕਲਣਾ ਜੀ।
ਜੀ? ਇਹਦਾ ਨਿਕਲੂਗਾ।
ਹਾਂਜੀ, ਇਹਦਾ ਨਿਕਲਣਾ ਜੀ।
ਸਪਰੇਅ ਖਾਦ ਕਿੰਨੀ ਕੁ ਆ,
ਇਹ ਖਾਦ ਵੀ ਘੱਟ ਪੈਂਦੀ ਆ, ਯੂਰੀਆ ਵੀ ਬਹੁਤ ਘੱਟ ਆ ਤੇ ਡਾਇਆ ਵੀ ਬਹੁਤ ਘੱਟ ਪੈਂਦੀ।
ਕਿੰਨਾ ਪਾਇਆ ਤੁਸੀਂ?
ਅਸੀਂ ਇਹਨੂੰ ਖੱਤੇ ਦੇ ਹਿਸਾਬ ਨਾਲ ਬੋਰਾ ਬੋਰਾ ਪਾਇਆ ਸੀਗਾ ਜੀ।
ਬੋਰਾ ਬੋਰਾ ਪਾਇਆ ਸੀ।
ਹਾਂਜੀ ਹਾਂਜੀ, ਡੇਢ ਡੇਢ ਬੋਰਾ ਯੂਰੀਆ ਦਾ ਪਾਇਆ, ਸਪਰੇਅ ਕੀਤੀ ਸੀ ਬਸ ਜੀ, ਹਲਕੀ ਇੱਕ ਹਲਕੇ ਨਹੀਂ ਜੀ, ਹਲਕੀ ਜਿਹੀ ਕੀਤੀ ਸੀ ਬਸ ਜੀ।
ਸਪਰੇਅ ਸਪਰੇਅ ਇੱਕ ਕੀਤੀ ਹੈ, ਗੁੱਲੀ ਡੰਡਾ ਜਾਂ ਕੁਛ ਬਚਾਇਆ, ਕੋਈ ਬਿਮਾਰੀ ਪਈ, ਕੋਈ ਕੁਛ ਨਹੀਂ ਹੋਇਆ?
ਹਾਂਜੀ ਹਾਂਜੀ, ਬਚਾਅ ਜੀ। ਨਹੀਂ ਜੀ, ਕੋਈ ਬਿਮਾਰੀ ਨਹੀਂ, ਨਹੀਂ ਕੁਛ ਨਹੀਂ। ਇਹ ਜਦੋਂ ਕਣਕ ਜੀ ਤਿਆਰ ਹੋ ਗਈ ਉਦੋਂ ਦਾਣੇ ਦੇਖੋ ਕਿੰਨੇ ਮੋਟੇ ਹੋਣਗੇ ਇਹਦੇ ਜੀ।
ਉਹ ਜ਼ਰੂਰ ਦਿਖਾਵਾਂਗੇ ਜੀ ਆਪਾਂ।
ਹਾਂਜੀ ਹਾਂਜੀ, ਉਹ ਜ਼ਰੂਰ ਦਿਖਾ ਲਿਓ, ਤੁਹਾਨੂੰ ਪਤਾ ਲੱਗ ਜੂ ਵੀ ਕੁਦਰਤ ਦੇ ਤਰੀਕੇ ਨਾਲ ਜੁੜਨ ਦੇ ਕਿੰਨੇ ਫਾਇਦੇ ਆ ਜੀ। ਕੁਦਰਤ ਤਾਂ ਸਾਥ ਦਿੰਦੀ ਹੈ ਜੀ।
ਵਾਹ ਜੀ ਵਾਹ ਵਾਹ ਜੀ। ਇਹ
ਇਹ ਵੀ ਜਿੱਦਾਂ ਜੀ ਕੰਮ ਕਰ ਰਹੀ ਆ ਵੀ ਜਿੱਦਾਂ ਵਾਤਾਵਰਨ ਨੂੰ ਬਚਾਓ, ਜਿੱਦਾਂ ਅੱਗ ਤੋਂ ਹਵਾ ਬਾਰੇ ਵੀ ਗੱਲ ਕਰ ਰਹੀ ਹੈ ਜਿੱਦਾਂ ਜੀ, ਤੇ ਆਰਗੈਨਿਕ ਚੀਜ਼ਾਂ ਵਾਸਤੇ ਵੀ ਇਹ ਬਹੁਤ ਜਦੋਜਹਿਦ ਕਰ ਰਹੀ ਹੈ ਵੀ ਇਸ ਪਾਸੇ ਨੂੰ ਤੁਰੋ।
ਅੱਛਾ ਜੀ, ਹੂੰ,
ਇਹ ਜੀ ਸੰਸਥਾ ਜਿਹੜੀ ਬਣੀ ਹੈ ਮੇਰੇ ਖਿਆਲ ਸੱਤਰਾਂ ਪਝੱਤਰਾਂ ਮੁਲਕਾਂ ਦੇ ਵਿੱਚ ਬਣੀ ਹੋਈ ਹੈ ਇਹ ਜੀ।
ਅੱਛਾ ਜੀ, ਅੱਛਾ ਜੀ
ਹਾਂਜੀ ਹਾਂਜੀ, ਇਹ ਵੀ ਆਪਣੇ ਜਿੱਦਾਂ ਲਾਉਂਦੇ ਆ ਪ੍ਰਦਰਸ਼ਨੀ, ਜਿੱਦਾਂ ਆਪਾਂ ਅੱਗ ਨਹੀਂ ਲਾਉਂਦੇ ਜੀ, ਤੇ ਇਹਨਾਂ ਨੇ ਵੀ ਲਾਇਆ ਹੋਇਆ ਆਪਣੇ।
ਜੀ ਜੀ, ਇਹ ਵੀ ਆਏ ਸੀ ਇੱਥੇ।
ਹਾਂਜੀ ਹਾਂਜੀ, ਇਹ ਵੀ ਆਉਂਦੇ ਆ ਜੀ ਆਪਣੇ ਕੋਲ।
ਠੀਕ ਹੈ।
ਹਾਂਜੀ ਹਾਂਜੀ, ਇਹਨਾਂ ਦਾ ਹੀ ਪ੍ਰਦਰਸ਼ਨ ਲਾਇਆ ਜੀ।
ਇਹ ਖੇਤਾਂ ਦੇ ਵਿੱਚ ਤੁਸੀਂ ਕਿਤੇ ਵੀ ਅੱਗ ਨਹੀਂ ਲਾਈ?
ਨਹੀਂ ਲਾਈ ਜੀ, ਤੇ ਬਿਨਾਂ ਬਾਹੁ ਤੋਂ ਬੀਜੀ ਹੋਈ ਆ ਕਣਕ ਦੀ ਬੱਲੀ ਦੇਖੋ ਜੀ।
ਇਹ ਵੀ ਬਿਨਾਂ ਵੀ ਵਾਹੁਣ ਦੇ।
ਹਾਂਜੀ ਹਾਂਜੀ ਹਾਂਜੀ, ਬਿਨਾਂ ਬਾਹੁ ਤੋਂ ਆ ਜੀ। ਆਹ ਦੇਖੋ ਬੱਲੀਆਂ ਦੇਖੋ।
ਪਰਾਲੀ ਉਦਾਂ ਹੀ ਆ ਨਾ ਜੀ ਥੱਲੇ, ਹਨਾ ਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਆਹ ਦੇਖੋ ਜੀ ਪਰਾਲੀ, ਆਹ ਦੇਖੋ ਜੀ,
ਹਾਂ, ਪਰਾਲੀ ਉਦਾਂ ਹੀ ਆ ਜੀ। ਆ ਲਓ। ਅੱਛਾ ਜੀ,
ਆਹ ਦੇਖੋ ਪਰਾਲੀ। ਹਾਂਜੀ, ਬਸ ਕਣਕ ਦਾ ਬੀਜ ਖਿਲਾਰ ਕੇ ਰੀਪਰ ਮਾਰਿਆ ਜੀ।
ਅੱਛਾ ਜੀ। ਤੇ ਤੁਹਾਡੇ ਉੱਲੀ ਨਹੀਂ ਪਈ, ਚੂਹਾ
ਨਹੀਂ ਜੀ, ਇਹ ਤਾਂ ਸਭ ਤੋਂ ਜਿਹੜਾ ਆਪਾਂ ਜੀ ਇੱਕ ਕੁਦਰਤੀ ਤਰੀਕੇ ਨਾਲ ਬੀਜਣਾ, ਉੱਥੇ ਕੋਈ ਨੁਕਸਾਨ ਨਹੀਂ ਜੀ। ਸਾਨੂੰ ਕੋਈ ਚਿੰਤਾ ਨਹੀਂ, ਜਦੋਂ ਕਣਕ ਬੀਜਤੀ ਕੋਈ ਨਹੀਂ ਰਹਿੰਦੀ ਸਾਨੂੰ ਜੀ ਇਹਤੇ।
ਨਹੀਂ? ਪਰ ਫੰਗਸ ਦੀ ਸਮੱਸਿਆ ਜਿਹੜੀ ਆ।
ਨਹੀਂ ਜੀ, ਫੰਗਸ ਨਹੀਂ ਪੈਣੀ ਜੀ। ਫੰਗਸ ਇਦਾਂ ਨਹੀਂ ਪੈਣੀ ਜਿਹੜੀ ਆਪਾਂ ਆਹ ਕਣਕ ਬੀਜੀ ਹੋਈ ਆ ਜੀ।
ਅੱਛਾ ਜੀ।
ਹਾਂਜੀ, ਫੰਗਸ ਉਦੋਂ ਪੈਂਦੀਆਂ ਜਿੱਦਾਂ ਜੀ ਹੁਣ ਕਈ ਕਹਿ ਦਿੰਦੇ ਆ, ਪਰ ਆਪਣੇ ਕਿਸੇ ਤਰ੍ਹਾਂ ਦੀ ਨਹੀਂ ਪਈ ਅੱਜ ਤੱਕ ਜੀ।
ਅੱਛਾ
ਨਿਕੇੜ ਦਾ ਆਉਣਾ ਐਸੇ ਇੱਟਾਂ ਦਾ ਬਣਿਆ ਜੀ ਅੱਜ ਦੇ ਵਿੱਚ।
ਅੱਛਾ ਜੀ, ਇਹ ਆ ਆ ਨਾਨਕਸ਼ਾਹੀ ਇੱਟ ਦਾ ਬਣਿਆ, ਛੋਟੀ ਇੱਟ ਦਾ।
ਹਾਂਜੀ ਹਾਂਜੀ ਹਾਂਜੀ, ਛੋਟੀ ਇੱਟ ਦਾ ਬਣਿਆ ਜੀ।
ਅੱਛਾ ਜੀ। ਤੇ ਇਹ ਖੂਹ ਕਿੰਨਾ ਕੁ ਸਮਾਂ ਲੱਗਦਾ ਆ ਵੀ ਕਿੰਨਾ ਕੁ ਬਜ਼ੁਰਗ ਦੱਸਦੇ ਹੋਣਗੇ ਕਿੰਨਾ ਕੁ ਪੁਰਾਣਾ ਹੈ?
ਇਹ ਘੱਟੋ ਘੱਟ ਹੋ ਸਕਦਾ ਜੀ ਜੇ ਹਿਸਾਬ ਨਾਲ ਇਹ ਹੋਊਗਾ ਜੀ ਦੋ ਸੌ ਸਾਲ ਪੁਰਾਣਾ ਹੋਊਗਾ ਜੀ।
ਦੋ ਸੌ ਸਾਲ ਪੁਰਾਣਾ ਹੋਣ ਦੇ ਚਾਂਸ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਬਹੁਤ ਹੀ ਵਧੀਆ ਯਾਦ ਤੁਸੀਂ ਹਜੇ ਸਾਂਭੀ ਹੋਈ ਆ, ਰੰਗ ਰੁੰਗ ਕੀਤਾ ਆ ਵੀ।
ਆਹ ਟਿੰਡਾਂ ਵੀ ਰੱਖੀਆਂ, ਰੰਗ ਕਰਨਾ ਹਾਲੇ ਜੀ ਟਿੰਡਾਂ ਵੀ ਦਿਖਾ ਦਿਓ।
ਅੱਛਾ ਜੀ, ਆ ਆਹ ਟਿੰਡਾਂ ਰੱਖੀਆਂ ਆ।
ਹਾਂਜੀ ਹਾਂਜੀ, ਪਾਣੀ ਆਉਂਦਾ ਹੁੰਦਾ ਜੀ ਆਹ ਟਿੰਡਾਂ ਵਿੱਚ ਜੀ।
ਹਾਂ, ਆਹ ਦੇਖ ਲਓ ਭਾਈ,
ਹਾਂਜੀ, ਇਹ ਹੁਣ ਰੰਗ ਰੂੰਗ ਕਰਿਆ ਜਾਣਾ ਜੀ।
ਹੁਣ ਤੇ ਇਹਨਾਂ ਦੀ ਹਾਲਤ ਬੁਰੀ ਆ। ਅੱਛਾ ਜੀ, ਵੈਰੀ ਵੈਰੀ ਗੁੱਡ।
ਆਹ ਮਕੋ ਆ ਜੀ, ਹੁਣ ਤਾਂ ਪਤਾ ਹੀ ਨਹੀਂ ਜੀ।
ਮਕੋ, ਆ ਮਕੋ ਦੇਖ ਲਓ ਜੀ।
ਹਾਂਜੀ ਹਾਂਜੀ, ਇਹ ਸਿਆਲਾਂ 'ਚ ਵੀ ਖਾਂਦੇ ਹੁੰਦੇ ਸੀ ਜੀ, ਭੁਰਜੀ ਬਣਾਉਂਦੇ ਹੁੰਦੇ ਸੀ ਜੀ, ਜਿੱਦਾਂ ਗਠੀਆ ਜੋੜਾਂ ਦੇ ਦਰਦ ਨਹੀਂ ਸੀ ਰਹਿਣ ਦਿੰਦਾ ਇਹ ਜੀ।
ਜੀ। ਅੱਛਾ ਜੀ।
ਇਹ ਪਰ ਆਪਾਂ ਹੁਣ ਭੁੱਲ ਗਏ, ਆਪਾਂ ਨੂੰ ਪਤਾ ਨਹੀਂ ਪੁਰਾਤਨ ਚੀਜ਼ਾਂ ਦਾ ਜੀ ਇਹ ਵੀ ਮਕੋ ਇਹ ਜੀ ਕਾਲੇ ਜਿਹੇ ਲੱਗਦੇ ਹੁੰਦੇ ਆ।
ਜੀ ਜੀ, ਆ ਲੱਗੇ ਆ ਜੀ ਥੱਲੇ, ਆ ਦੇਖੋ।
ਡੈਮੇਜ ਡੈਮੇਜ ਹੋਇਆ ਡੈਮੇਜ ਹੋਇਆ ਲੀਵਰ ਵੀ ਚਲਾ ਦਿੰਦੇ ਸੀ ਇਹ ਜੀ।
ਅੱਛਾ ਜੀ, ਆਹ ਦੇਖੋ ਜੀ, ਇਹਦਾ ਫਲ ਜਿਹੜਾ ਲੱਗਾ ਹਰਾ ਆ, ਇਹਨੂੰ ਇਹ ਹੌਲੀ ਹੌਲੀ ਕਾਲਾ ਹੋ ਜਾਣਾ।
ਹਾਂਜੀ, ਇੰਨੀ ਹਾਂਜੀ ਹਾਂਜੀ, ਇੰਨੀ ਵਧੀਆ ਚੀਜ਼ ਸੀ, ਇੰਨੀ ਵਧੀਆ ਚੀਜ਼ ਸੀਗੀ ਇਹ ਆਪਾਂ।
ਅੱਛਾ ਜੀ, ਇਹ ਲੀਵਰ ਲਈ ਬਹੁਤ ਵਧੀਆ ਆ
ਹਾਂਜੀ, ਬਹੁਤ ਵਧੀਆ ਜੀ। ਉੱਦਾਂ ਵੀ ਜਿੱਦਾਂ ਜੀ ਜੋੜਾਂ ਦੇ ਦਰਦਾਂ ਤੋਂ ਵੀ ਬਹੁਤ ਵਧੀਆ ਇਹ ਜੀ, ਪਰ ਆਪਾਂ ਇਹਨੂੰ ਭੁੱਲ ਚੁੱਕੇ ਆ ਜੀ।
ਮਕੋ। ਆਪਾਂ ਭੁੱਲੇ ਹੋਏ ਆ ਬਿਨਾਂ ਸ਼ੱਕ, ਬਿਨਾਂ ਸ਼ੱਕ।
ਹਾਂਜੀ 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 ਹਾਂਜੀ, ਇਹਦੇ ਬਾਏ ਤੋਂ ਬਚਾਉਂਦੇ, ਹਰੇਕ ਚੀਜ਼ ਤੋਂ ਬਚਾਉਂਦੇ ਸੀ। ਆਹ ਦੇਖੋ ਜੀ, ਆਹ ਫੁੱਲ ਕਿੱਦਾਂ ਦੇ ਬੂਟੇ ਕੁਆਲਿਟੀ ਦੇ ਲਾਏ ਹੋਏ ਆ ਜੀ।
ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਹਾਂਜੀ,
ਘਰ ਦੀ ਐਂਟਰੈਂਸ ਤੇ ਤੁਸੀਂ ਲਾਏ ਹੋਏ ਆ
ਜ਼ਰੂਰੀ ਆ ਜਿੱਦਾਂ ਜੀ ਇੱਕ ਕੁਦਰਤ ਦੇ ਨਾਲ ਜਿੰਨਾ ਪਿਆਰ ਕਰੋਗੇ ਜੀ, ਕੁਦਰਤ ਓਨਾ ਹੀ ਆਪਣੀ ਮਦਦ ਕਰਦੀ ਆ ਜੀ।
ਜੀ।
ਜੇ ਕੁਦਰਤ ਤੋਂ ਦੂਰ ਹੋਵਾਂਗੇ ਆਪਾਂ ਜੀ, ਕੁਦਰਤ ਆਪਾਂ ਨੂੰ ਨੁਕਸਾਨ ਹੁੰਦਾ ਫੇਰ ਬੰਦੇ ਦਾ ਜੀ।
ਜੀ ਜੀ ਜੀ,
ਆਹ ਦੇਖੋ ਹੁਣ ਫੁੱਲ ਬੂਟੇ ਤਾਂ ਦੇਖੋ ਚਾਰ ਸਫੇਰੇ ਕਿੰਨਾ ਸੋਹਣਾ ਫੁੱਲ ਆਇਆ ਹੋਇਆ ਜੀ।
ਹਾਂਜੀ। ਔਰ ਫੁੱਲ ਬੂਟੇ ਵੀ ਦੇਖੋ ਕਿੱਡੇ ਕਿੱਡੇ ਹੋਏ ਨੇ।
ਆਹ ਹਲੇ ਹਨੇਰੀ ਨਾਲ ਡੱਪਿਆ ਬੂਟੇ ਜੀ।
ਹਾਂਜੀ ਹਾਂਜੀ ਹਾਂਜੀ, ਹਨੇਰੀ ਨਾਲ ਡਿੱਗੇ ਹੋਏ ਆ ਬੂਟੇ, ਪਰ ਮੇਰਾ ਖਿਆਲ ਹੈ ਕਿ ਚਾਰ ਫੁੱਟ ਚਾਰ ਫੁੱਟ ਨਾਲ ਆਰਾਮ ਨਾਲ ਚਾਰ ਫੁੱਟ ਦੇ ਹੋਏ ਆ ਜੇ ਦੇਖਿਆ ਜਾਏ।
ਹਾਂਜੀ, ਹਨੇਰੀ ਨਾਲ ਡੱਪਿਆ ਜੀ। ਹਾਂਜੀ ਹਾਂਜੀ, ਆਹ ਦੇਖੋ ਜੀ ਫੁੱਲ। ਹਾਂਜੀ ਹਾਂਜੀ, ਆਹ ਦੇਖੋ ਜੀ ਕਿੰਨਾ ਜੀ, ਆਹ ਦੇਖੋ ਫੁੱਲ ਜੀ।
ਔਰ ਕਿੱਡਾ ਕਿੱਡਾ ਇੱਕ ਬੂਟਾ, ਤੁਸੀਂ ਬੂਟੇ ਦਾ ਸਾਈਜ਼ ਦੇਖੋ ਯਾਰ, ਆ ਇੱਕੋ ਹੀ ਬੂਟਾ ਹੈ ਜੀ।
ਹਾਂਜੀ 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 ਹਾਂਜੀ, ਆਹ ਦੇਖੋ ਕਿੱਡਾ ਬੂਟਾ ਹੈਗਾ ਜੀ। ਆਹ ਦੇਖੋ ਡੱਪਿਆ।
ਅੱਛਾ ਜੀ, ਉਹ ਝਾੜ ਹੀ ਬਹੁਤ ਵੱਡਾ ਸੀ ਇਹ ਤਾਂ।
ਹਾਂਜੀ ਹਾਂਜੀ, ਆਹ ਦੇਖੋ ਜੀ, ਹੁਣ ਚੱਕਣਾ ਪੈਣਾ ਜੀ। ਆਹ ਦੇਖੋ, ਆਹ ਦੇਖੋ। ਹਾਂਜੀ, ਆਹ ਦੇਖੋ, ਇਹਦਾ ਸਾਰੇ ਡੱਪਿਆ ਜੀ।
ਹਾਂ,
ਹਨੇਰੀ ਬਹੁਤ ਆਈ ਉਦਣ, ਹਨੇਰੀ ਨਾਲ ਡੱਪਿਆ ਜੀ।
ਆਹ ਦੇਖੋ ਜੀ, ਹਾਂ ਬਹੁਤ ਸੋਹਣਾ।
ਹਾਂਜੀ ਹਾਂਜੀ,
ਅੱਛਾ ਜੀ,
ਔਰ ਇੱਧਰ ਪਾਲੇ ਪਾਸੇ ਵੀ ਫੁੱਲ ਬਹੁਤ ਆ ਜਿੱਦਾਂ ਜੀ।
ਆ ਜਾਓ ਜੀ, ਅਗਲੀ ਦਿਖਾਓ ਜੀ ਬੂਟਾ ਕਿਹੜਾ ਆਪਣੇ ਕੋਲ।
ਆਹ ਜਿੱਦਾਂ ਜੀ ਹੁਣ ਜਿੰਨੇ ਆਪਣੇ ਮੈਲ ਹੁੰਦੀ ਆ ਜੀ, ਆਹ ਦੇਖੋ ਜੀ, ਆਹ ਦੇਖੋ ਜੀ, ਆਹ ਘਾਹ ਵਿੱਚ ਕੱਢੇ ਹੋਏ ਟੋਏ ਜੀ। ਆਹ ਦੇਖੋ ਜੀ, ਆਹ ਮੈਲ ਪਾਈ ਹੋਈ ਆ ਜੀ।
ਅੱਛਾ ਜੀ, ਅੱਛਾ ਜੀ, ਇਹਦੇ ਵਿੱਚ ਪਾਈ ਜਾਂਦੇ ਆ ਤੁਸੀਂ?
ਆਹ ਦੇਖੋ ਜੀ। ਹਾਂਜੀ ਹਾਂਜੀ, ਮੈਲ ਪਾਈ ਹੋਈ। ਹਾਂਜੀ ਹਾਂਜੀ, ਜਿੱਦਾਂ ਵਿੱਚ ਲੱਕੜ ਮਾਰ ਮਾਰ ਕੇ ਜਿੱਦਾਂ ਸਾਰੇ ਟੋਏ ਭਰੀ ਹੋਈ ਆ ਜੀ।
ਅੱਛਾ ਜੀ, ਇਹ ਸਾਰੇ ਟੋਏ ਨੇ।
ਇਹਦੇ ਨਾਲ ਜੀ ਜਿਹੜੇ ਜੀਵਾਣੂ ਆ, ਜਿਹੜੇ ਮਿੱਤਰ ਆ ਜੀ, ਉਹ ਸਾਰੇ ਇਹਨੂੰ ਢੇਰ ਨੂੰ ਉਪਜਾਊ ਕਰ ਦੇਣਾ ਜੀ।
ਹਾਂਜੀ।
ਜਿੱਥੇ ਆਪਾਂ ਖੱਤੇ ਦੀਆਂ ਦਸ ਟਰਾਲੀਆਂ ਪਾਉਂਦੇ ਆ ਜੀ, ਇਹ ਇੱਕ ਟਰਾਲੀ ਜਿੱਥੇ ਪੈ ਗਈ ਆ ਜੀ ਤੇ ਧੰਨ ਧੰਨ ਕਰ ਦਊਗੀ, ਜਿੱਦਾਂ ਦੇਸੀ ਰੂੜੀ ਅਸਲੀ ਵਿੱਚ ਇਹ ਬਣਨੀ ਆ ਜੀ।
ਅੱਛਾ ਜੀ। ਜੀ ਜੀ,
ਹਾਂਜੀ ਹਾਂਜੀ, ਆਹ ਜਿੱਦਾਂ ਮੈਲ ਪਾਈ ਆ ਦੇਖੋ ਜੀ, ਹੁਣ ਵੀ ਆਹ ਦੇਖੋ ਜੀ ਮੈਲ।
ਅੱਛਾ ਜੀ, ਅੱਛਾ ਜੀ,
ਹਾਂਜੀ, ਮੈਲ ਆਹ ਇਹਨਾਂ ਬਾਂਸ ਮਾਰ ਮਾਰ ਕੇ ਟੋਏ ਕੱਢ ਕੇ ਮੈਲ ਭਰ ਦਿੱਤੀ ਆ। ਆਹ ਵੀ ਭਰੀ ਹੋਈ ਆ ਜੀ, ਆਹ ਵੀ ਭਰੀ ਹੋਈ, ਜਿੱਦਾਂ ਉੱਤੇ ਪਰਾਲੀ ਪਾਤੀ ਆ ਜੀ।
ਠੀਕ ਹੈ ਜੀ। ਜੀ।
ਆਹ ਦੇਖੋ ਜੀ ਹੁਣ
ਹੂੰ,
ਆਹ ਦੇਖੋ ਜੀ, ਇਹ ਆਹ ਦੇ।
ਅੱਛਾ ਜੀ, ਉੱਤੇ ਪਰਾਲੀ ਪਾਤੀ ਹੈ।
ਹਾਂਜੀ ਹਾਂਜੀ, ਤੇ ਪਰਾਲੀ ਪਾਤੀ ਸੀ। ਆਹ ਦੇਖੋ, ਮੈਂ ਇੱਥੇ ਦਿਖਾ ਦਿੰਦਾ।
ਮੈਂ ਸਮਝ ਗਿਆ
ਆਹ ਦੇਖੋ ਜੀ, ਆਹ ਦੇ।
ਜੀ।
ਹਾਂਜੀ, ਇਹ ਮੈਲ ਪਾਈ ਆ ਜੀ। ਹੁਣ ਇਹ ਤੇ ਮਿੱਤਰ ਕੀੜੇ ਜਿਹਨੇ ਜੀਵਾਣੂ ਆ ਜੀ, ਉਹ ਇਹ ਢੇਰ ਦੇ ਵਿੱਚ ਐ ਸਾਰਾ ਇਹਨਾਂ ਢੇਰ ਉਪਜਾਊ ਬਣਾ ਦੇਣਾ ਜੀ।
ਜੀ। ਅੱਛਾ ਜੀ।
ਬਾਕੀ ਇਹਦੇ ਵਿੱਚ ਖਲ ਪਾ ਦੇ ਸਰੋਂ ਦੀ ਘੋਲ ਕੇ ਜੀ, ਉਹ ਵੀ ਤਾਂ ਮੋਰੀਆਂ ਕੱਢ ਕੇ ਵਿੱਚ ਭਰ ਦੇਣੀਆਂ ਜੀ।
ਜੀ ਜੀ ਜੀ
ਹਾਂਜੀ, ਸਾਰੀਆਂ ਜਿੱਦਾਂ ਜਿਹਨੇ ਘਾਟਾਂ ਪੂਰੀਆਂ ਢੇਰ ਨੇ ਕਰ ਦੇਣੀਆਂ ਜੀ।
ਜੀ।
ਹਾਂਜੀ ਹਾਂਜੀ
ਤੋ ਤੁਸੀਂ ਯਾਨੀ ਕਿ ਇਹ ਵਾਲੀ ਰੂੜੀ ਵਰਤਦੇ ਹੋ?
ਹਾਂਜੀ ਹਾਂਜੀ, ਇਹ ਵਰਤਦੇ ਆ ਜੀ, ਇਹ ਸਭ ਤੋਂ ਵਧੀਆ ਰੂੜੀ ਜੀ।
ਅੱਛਾ ਜੀ, ਇਹ ਵਾਲੀ ਰੂੜੀ ਹੀ ਤੁਸੀਂ ਵਰਤਦੇ ਹੋ, ਇਹ ਵਾਲੀ ਸਭ ਤੋਂ ਵਧੀਆ ਮੰਨਦੇ ਹੋ ਤੁਸੀਂ?
ਹਾਂਜੀ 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 ਹਾਂਜੀ।
ਜੀ
ਆਹ ਦੇਖੋ ਜੀ। ਹਾਂਜੀ ਹਾਂਜੀ, ਲੇਟ ਬਹੁਤ ਲਾਏ ਸੀਗੇ ਜੀ, ਤੇ ਫੇਰ ਵੀ ਦੇਖੋ ਕਿੰਨੇ ਵਧੀਆ ਹੋ ਗਿਆ ਜੀ, ਬਿਨਾਂ ਖਾਦਾਂ ਤੋਂ, ਬਿਨਾਂ ਦਵਾਈਆਂ ਤੋਂ।
ਜੀ।
ਦੇਖੋ ਜੀ, ਇਹ ਪਖਰਾਜ ਹੈ ਜੀ।
ਕਿਹੜੀ ਕਿਸਮ ਆ ਜੀ?
ਹਾਂਜੀ, ਲੇਟ ਬਹੁਤ ਲਾਇਆ ਜੀ। ਹਾਂਜੀ, ਬਿਨਾਂ ਖਾਦਾਂ ਤੋਂ, ਬਿਨਾਂ ਦਵਾਈਆਂ ਤੋਂ, ਬਿਨਾਂ ਸਪਰੇਆਂ ਤੋਂ ਜੀ।
ਵਾਹ ਜੀ ਵਾਹ।
ਹਾਂਜੀ ਹਾਂਜੀ, ਹਰੇਕ ਚੀਜ਼ ਹੋ ਜਾਂਦੀ ਹੈ ਜੀ, ਪਰ ਆਪਾਂ ਨੂੰ ਇੱਧਰ ਨੂੰ ਆਪਣਾ ਧਿਆਨ ਨੀਗਾ ਜੀ। ਆਪਾਂ ਨੇ ਇੱਕੋ ਹੀ ਹੁੰਦਾ ਕਹਿਣਾ ਖਾਦ ਪਾ ਲਓ, ਖਾਦ ਪਾ ਲਓ।
ਧਿਆਨ ਹੋ ਜੂ ਲੋਕਾਂ ਦਾ, ਹੈ ਆਸ।
ਹਾਂਜੀ, ਹੁਣ ਜੇ ਹਿਸਾਬ ਨਾਲ ਹੁਣ ਜੀ ਇੱਕ ਹੁੰਦਾ ਯੁੱਧ ਹੀ ਚੱਲ ਰਿਹਾ ਜੀ,
ਜੀ
ਮਤਲਬ ਜਿਹੜਾ ਆਪਣਾ ਖਾਣਾ ਦਾਣਾ ਹੈ ਇਹਦਾ ਯੁੱਧ ਹੀ ਹੋ ਰਿਹਾ ਜੀ। ਆਪਾਂ ਨੂੰ ਹਾਲੇ ਆਪਾਂ ਇੱਧਰ ਨੂੰ ਸਮਝੇ ਨੀਗੇ ਜੀ, ਜਿੱਦਾਂ ਮਹਾਯੁੱਧ ਹੀ ਆ ਇਹ ਜੀ।
ਜੀ
ਹੋਰ ਯੁੱਧ ਇੱਕ ਤਾਂ ਜੰਗਾਂ ਦਾ ਹੁੰਦਾ, ਲੜਾਈਆਂ ਦਾ ਹੁੰਦਾ, ਬੰਬ ਸਿੱਟਣ ਦਾ ਹੁੰਦਾ ਜੀ।
ਜੀ।
ਇੱਕ ਆਹ ਜਿਹੜੇ ਹੁਣ ਮਿਲਾਵਟੀ ਚੀਜ਼ਾਂ ਦਾ ਯੁੱਧ ਚੱਲ ਰਿਹਾ ਜੀ ਨਾ, ਇਹ ਸਭ ਤੋਂ ਜ਼ਿਆਦਾ ਖਤਰਨਾਕ ਹੈ ਜੀ।
ਹੂੰ
ਹੁਣ ਨਿੱਕੇ ਨਿੱਕੇ ਬੱਚੇ ਬਿਮਾਰ ਹੋ ਗਏ ਆ ਜੀ, ਤੇ ਉਹਨਾਂ ਨੂੰ ਖਾਣਾ ਸ਼ੁੱਧ ਨਹੀਂ ਮਿਲ ਰਿਹਾ ਜੀ। ਹੁਣ ਹੁਣ ਦੋ ਸਾਲ ਦਾ ਬੱਚਾ ਉਹ ਵੀ ਆਲੂ ਖਾਂਦਾ ਜੀ, ਆਲੂ ਜ਼ਹਿਰ ਵਾਲਾ ਖਾਂਦਾ ਵਾ ਜੀ।
ਕਿਉਂਕਿ ਕਾਰਨ ਇਹ ਹੈ ਕਿ ਹੂੰ ਹੂੰ
ਤੇ ਕਿਉਂ ਨਾ ਆਪਾਂ ਇਹਨੂੰ ਜਿੱਦਾਂ ਜੇਬ ਜੇਬਾਂ ਵੀ ਖਾਲੀ ਹੋ ਜਾਂਦੀਆਂ ਜਦੋਂ ਬੰਦਾ ਬਿਮਾਰ ਹੋ ਜਾਂਦਾ ਜੀ।
ਜੀ।
ਪਹਿਲਾਂ ਸਿਹਤ ਜ਼ਰੂਰੀ ਹੋਣੀ ਚਾਹੀਦੀ ਹੈ ਜੀ, ਸਿਹਤ ਨੂੰ ਮੁੱਖ ਰੱਖ ਕੇ ਚੱਲੀਏ ਆਪਾਂ ਜੀ।
ਆਉਣ ਵਾਲਾ ਸਮਾਂ ਜੀ ਖੁਰਾਕ ਦੀ ਸ਼ੁੱਧਤਾ ਦਾ ਆ, ਸਾਨੂੰ ਲੱਗਦਾ ਬਹੁਤ ਸੋਹਣਾ ਜੀ।
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਲੱਗੇ ਹੋਏ ਜੀ, ਤੇ ਉਹ ਦੂਜੇ ਚਿੱਟੇ ਲਾਏ ਹੋਏ ਆ, ਕਾਲੇ ਲੱਗੇ ਹੋਏ ਆ ਜੀ।
ਜੀ। ਓਕੇ, ਇਹ ਕਾਲੇ ਨੇ ਆ, ਨਾਲ ਜੀ ਆ ਮਸਰ ਆ ਹਨਾ।
ਹਾਂਜੀ, ਆਹ ਮਸਲ ਲੱਗੇ, ਆਹ ਮਸਲ ਲੱਗੇ ਹੋਏ ਜੀ, ਮਸਲ ਲੱਗੇ ਹੋਏ ਜੀ।
ਲਓ ਜੀ, ਮਸਰ ਵੀ ਦੇਖ ਲਓ ਤੁਸੀਂ ਲੱਗੇ ਹੋਏ ਇਹਨਾਂ ਕੋਲ
ਹਾਂਜੀ, ਆਹ ਬਰਖਾਂ ਨਾਲ ਥੋੜੇ ਪੱਤੇ ਹੋ ਟਕਾ ਹੋਏ ਜੀ, ਮਸਲ ਲੱਗ ਤੁਰਿਆ ਜੀ। ਇਹਨੂੰ ਵੀ ਆ ਫੁੱਲ ਤੁਰ ਰਿਹਾ, ਤੁਰ ਪਿਆ ਜੀ। ਆਹ ਦੇਖੋ ਜੀ, ਆਹ ਫੁੱਲ ਤੁਰ ਤੁਰ।
ਜੀ। ਅੱਛਾ ਜੀ, ਇਹ ਮਸਰ ਹੈ ਜੀ।
ਹਾਂਜੀ ਹਾਂਜੀ, ਮਸਲ ਆ ਜੀ।
ਅੱਛਾ ਜੀ
ਹਾਂਜੀ, ਆਪਾਂ ਨੂੰ ਚੀਜ਼ਾਂ ਆਪਣੀਆਂ ਤੋੜਨਾ ਪੈਣਾ ਇਹ ਜੀ, ਇਸ ਪਾਸੇ ਨੂੰ ਲੱਗਣਾ ਪੈਣਾ ਜੀ।
ਜੀ ਜੀ। ਤੇ ਗਿਆਨੀ ਜੀ, ਆਪਣੇ ਜਿਹੜੇ ਅਗਲਾ ਉਹ ਤੁਸੀਂ ਵਾਈਟ ਕਹਿ ਰਹੇ ਚਿੱਟਾ, ਚਿੱਟੇ ਛੋਲੇ, ਆਪਾਂ ਕਾਬਲੀ ਛੋਲੇ ਬੋਲ ਦਿੰਦੇ ਜਿਹਨਾਂ ਨੂੰ, ਤੇ ਇਹ ਗਿਆਨੀ ਜੀ ਹੋ ਜਾਂਦੇ ਨੇ
ਹਾਂਜੀ ਹਾਂਜੀ, ਉਹ ਆ ਗਿਆ ਜੀ। ਹਾਂਜੀ ਹਾਂਜੀ ਹਾਂਜੀ, ਆਹ ਦੇਖੋ। ਹਾਂਜੀ, ਸਭ ਕੁਝ ਹੋ ਜਾਂਦਾ ਜੀ, ਅੱਗੇ ਵੀ ਹੁੰਦੇ ਸੀ। ਆਹ ਦੇਖੋ ਜੀ, ਫਲ ਲੱਗਾ ਬੜਾ ਜੀ।
ਜੀ।
ਆਹ ਦੇਖੋ ਜੀ, ਆਹ ਦੇਖੋ ਜੀ ਡੱਡੇ।
ਲਓ ਜੀ, ਆ ਫਲ ਲੱਗਾ ਆ।
ਹਾਂਜੀ,
ਠੀਕ ਹੈ ਜੀ।
ਆਹ ਗਾਜਰ ਸੀ,
ਅੱਛਾ ਜੀ।
ਇਹ ਤੋਂ ਵੱਡੀਆਂ ਸੀਗੀਆਂ, ਹਾਲੇ ਮੈਂ ਦਿਖਾ ਦਾਂਗਾ।
<laughs> ਲਓ ਜੀ,
ਦੇਸੀ ਗਾਜਰੀ ਨਾ ਕੋਈ ਖਾਣਾ।
ਅੱਛਾ ਜੀ।
ਖੁਸ਼ਬੂ ਬੜੀ ਹੈ ਨਾ।
ਹਾਂਜੀ, ਖੁਸ਼ਬੂ ਬਹੁਤ ਹੈ।
ਆਹ ਵਾ ਜੀ।
ਆਹ ਕਾਲੀ ਗਾਜਰ ਆ। ਓ ਵਾਹ।
ਸਬਜ਼ੀ ਵਾਲੀ ਹੈ।
ਹਾਂਜੀ
ਸਬਜ਼ੀ ਬੜੀਆਂ ਬਣਾਉਂਦੇ, ਚਾਰ ਪਾਉਂਦੇ, ਕੀ ਕਰਦੇ?
ਹਾਂਜੀ, ਖਾਣ ਨੂੰ ਬਹੁਤ ਵਧੀਆ ਜੀ, ਸਲਾਦ ਦੇ ਤੌਰ ਤੇ ਖਾ ਸਕਦੇ, ਬਹੁਤ ਹੀ ਵਧੀਆ ਗਾਜਰ ਜੀ।
ਅੱਛਾ ਜੀ।
ਹਾਂਜੀ ਹਾਂਜੀ, ਇਹ ਬਹੁਤ ਹੁਣ ਤਾਂ ਇਹ ਖਤਮ ਹੋ ਗਏ, ਚਲੋ ਜੀ ਹੁਣ ਟਾਈਮ ਲੰਘ ਚੁੱਕਾ ਇਹਦਾ ਜੀ ਹੁਣ।
ਅੱਛਾ ਜੀ।
ਹਾਂਜੀ ਹਾਂਜੀ
ਲਓ ਜੀ, ਚੁਕੰਦਰ, ਚੁਕੰਦਰ ਦੇ ਪੱਤੇ ਵੀ ਖਾ ਲੈਣੇ ਚਾਹੀਦੇ ਨੇ, ਕੱਲਾ ਇਹ ਨਹੀਂ ਹੈ।
ਹਾਂਜੀ ਹਾਂਜੀ, ਇੰਨਾ ਵਧੀਆ ਜੀ। ਹਾਂਜੀ ਹਾਂਜੀ,
ਆ ਦੇਖੋ, ਲਓ ਜੀ, ਕਿੰਨੇ ਸੋਹਣੇ ਚੁਕੰਦਰ ਆ।
ਬਹੁਤ ਧਨੀਆ ਸੀਗਾ ਜੀ।
ਅੱਛਾ ਜੀ।
ਹਾਂਜੀ ਹਾਂਜੀ, ਪਾਲਕ ਸੀਗੀ ਜੀ, ਹੁਣ ਮਤਲਬ ਸਮਾਂ ਲੰਘ ਗਿਆ ਇਹਦਾ ਜਿੱਦਾਂ ਜੀ ਹੁਣ ਜੀ।
ਜੀ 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 ਜੀ। ਨਹੀਂ, ਇਹ ਲਸਣ ਆ ਆਹ ਵਾਲਾ ਦੇਸੀ ਹੈ ਜੀ?
ਹਾਂਜੀ, ਮਹਿਕਦਾ ਬਹੁਤ ਹੈ ਇਹ ਜੀ। ਦੇਖੋ ਪੱਟ ਕੇ, ਮੈਨੂੰ ਇਹਦਾ ਪਰ ਜਾਣਕਾਰੀ ਨਹੀਂ ਪੂਰੀ ਹੁੰਦਾ ਜੀ, ਪਸੰਦ ਬਹੁਤ ਕੀਤਾ, ਬਾਹਰ ਵੀ ਭੇਜ ਲੈ ਕੇ ਗਏ ਜੀ ਇਹ।
ਆਹ ਵਾਲਾ ਲਸਣ।
ਹਾਂਜੀ ਹਾਂਜੀ, ਆਹ ਵਾਲਾ ਲਸਣ ਜਿਹੜੇ ਵਰਤ ਲਿਆ ਉਹ ਕਹਿੰਦਾ ਮੈਂ ਇਹੋ ਹੀ ਲਸਣ ਲੈ ਕੇ ਜਾਣਾ ਜੀ। ਆਪਣੇ ਇੱਥੋਂ ਇੱਥੋਂ ਬਹੁਤ ਬੀਜ ਲੈ ਕੇ ਗਏ ਇਹ ਜੀ।
ਅੱਛਾ ਜੀ।
ਹਾਂਜੀ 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 ਹਾਂਜੀ, ਮੈਂ ਕਿਹਾ ਬਹੁਤ ਦਾ ਲਸਣ ਕਹਿੰਦੇ ਵਧੀਆ, ਬਹੁਤ ਪਸੰਦ ਬਹੁਤ ਕੀਤਾ ਗਿਆ ਇਹ ਜੀ।
ਦਾਲ ਸਬਜ਼ੀ ਚ ਪਾਇਆ ਮਹਿਕ ਪੂਰੀ ਆਉਂਦੀ ਹੈ। ਇਹ ਦੇਸੀ ਟਮਾਟਰ ਹੈ ਜੀ?
ਹਾਂਜੀ, ਉਹ ਤਾਂ ਬੂਟੇ ਲਾਏ ਸੀਗੇ ਜੀ, ਪਤਾ ਨਹੀਂ ਉਹ ਤਾਂ ਸਿਆਲਾਂ ਤੇ ਬਹੁਤ ਉਤਰਦਾ ਜੀ। ਆਹ ਦੇਖੋ ਟਮਾਟਰ ਜੀ।
ਅੱਛਾ ਜੀ, ਸਿਆਲਾਂ ਚ ਉਤਰਦਾ ਜ਼ਿਆਦਾ, ਗਰਮੀਆਂ 'ਚ ਨਹੀਂ।
ਹਾਂਜੀ ਹਾਂਜੀ, ਨਹੀਂ ਹੁਣ ਗਰਮੀ 'ਚ ਵੀ ਉਤਰ ਹੀ ਜਾਣਾ ਸੀ ਜੀ ਹੁਣ।
ਅੱਛਾ ਜੀ।
ਹਾਂਜੀ ਹਾਂਜੀ, ਕੁਛ ਨਹੀਂ ਕੀਤਾ ਇਹਨੂੰ ਦੇਖ ਲਓ ਜੀ, ਬਸ ਇੱਕ ਵਾਰੀ ਲਾ ਕੇ ਬੰਨ ਦਿੱਤੇ ਸੀ ਜੀ। ਦੇਖੋ
ਜਿੱਦਾਂ ਹੁਣ ਇਹ ਇੰਨਾ ਜ਼ਿਆਦਾ ਟਮਾਟਰ, ਇਹ ਤਾਂ ਤੁਸੀਂ ਸਬਜ਼ੀ ਵਾਲੇ ਨੂੰ ਕਿਸੇ ਨੂੰ ਦੇ ਸਕਦੇ ਹੋ।
ਇੱਥੋਂ ਜਿੱਦਾਂ ਸੱਜਣ ਮਿੱਤਰ ਆਉਂਦੇ ਫਿਰ ਲੈ ਜਾਂਦੇ, ਚਲੋ ਜੀ ਖਾਣ ਪੀਣ ਨੂੰ ਲੈ ਜਾਂਦੇ ਜੀ।
ਓ ਵਾਹ ਵਾਹ ਵਾਹ।
ਹਾਂਜੀ, ਮੈਂ ਇਹ ਦਿਖਾ ਲਈ ਦਾ ਵੀ ਤਾਂ ਕਰਕੇ ਲਾਉਣ ਜੀ, ਆਪਣਾ ਇਹ ਹੁੰਦਾ ਜੀ ਵੀ ਆਪਾਂ ਇਸ ਪਾਸੇ ਨੂੰ ਤੁਰੀਏ, ਆਪਦੀ ਸਬਜ਼ੀ ਘਰੇ ਲਾਈਏ ਜੀ।
ਤੁਰੀਏ। ਜੀ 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 ਜੀ।
ਹਾਂਜੀ ਹਾਂਜੀ, ਆਹ ਸੂੰਗਰੇ ਸੀ, ਦੇਖੋ ਕਿੰਨਾ ਭਰਿਆ ਪਿਆ ਸੀ ਜੀ। ਆਹ ਸੂੰਗਰੇ ਸੀਗੇ ਜੀ।
ਇੰਨਾ ਕੁਛ ਨੀ ਹੁੰਦਾ ਜਿਵੇਂ
ਲਓ ਜੀ। ਅੱਛਾ ਜੀ। ਫਲ ਆਉਂਦਾ ਚੰਗਾ ਆ ਜਾਂਦਾ
ਹਾਂਜੀ ਹਾਂਜੀ ਹਾਂਜੀ, ਆਹ ਦੇਖੋ, ਹਾਂਜੀ ਹਾਂਜੀ, ਬਹੁਤ ਆ ਜਾਂਦਾ, ਦੇਖੋ ਹੁਣ ਲੱਗੇ ਜਾਣੇ ਆ। ਦੇਖੋ ਜੀ, ਫੇਰ ਲੱਗ ਤੁਰੇ ਮਗਰ।
ਜੀ।
ਆਹ ਦੇਖੋ ਕਿੰਨਾ ਫਲ ਲੱਗਾ ਜੀ। ਹਾਂਜੀ
ਜੀ ਜੀ। ਇਹ ਚੀਕੂ ਹੈ। ਆ ਕੇਲਾ ਲੱਗਾ ਪਿੱਛੇ।
ਹਾਂਜੀ ਹਾਂਜੀ, ਹੁਣ ਇਹ ਠੰਡ ਦਾ ਕਰਕੇ ਜੀ ਹੋ ਗਿਆ ਹੁਣ। ਹਾਂਜੀ ਹਾਂਜੀ, ਕੂੜੇ ਦਾ ਕਰਕੇ ਹੋਏ ਜੀ।
ਹਾਂਜੀ, ਠੰਡ 'ਚ ਤੇ ਫਿਰ ਕੇਲਾ ਜੀ। ਅੱਛਾ, ਇਹ ਵਾਲਾ ਆੜੂ ਹੈ ਤੁਹਾਡੇ ਕੋਲ।
ਆਹ ਜੀ। ਹਾਂਜੀ ਹਾਂਜੀ,
ਠੀਕ ਹੈ,
ਉਹ ਬੂਟੇ ਚਕੋਤਰੇ ਦੇ ਆ, ਦੂਜੇ ਬਦਾਮਾਂ ਦੇ ਆ, ਹੋਰ ਆ ਵਿੱਚ ਜਿਹੜੇ ਜੀ, ਉਹ ਛੋਟੇ ਬੂਟੇ ਹਲੇ ਜੀ।
ਠੀਕ ਹੈ ਜੀ। ਚਕੋਤਰਾ ਲਾਇਆ ਹੋਇਆ ਹੈ।
ਹਾਂਜੀ, ਚਕੋਤਰੇ ਤਿੰਨ ਚਾਰ ਬੂਟੇ, ਉਹ ਦੇਖੋ ਕਿੰਨੇ ਵਧੀਆ ਜੀ।
ਬਹੁਤ ਵਧੀਆ, ਬਹੁਤ ਵਧੀਆ
ਹਾਂਜੀ, ਲੱਗਣਗੇ ਉਹਨਾਂ ਨੂੰ। ਹਾਂਜੀ, ਇਹ ਦੋ ਤਿੰਨ ਤਰ੍ਹਾਂ ਦੇ ਅਮਰੂਦ ਆਪਣੇ ਕੋਲ ਜੀ।
ਜੀ। ਇਹ ਓਕੇ
ਹਾਂਜੀ ਹਾਂਜੀ, ਅੱਗੇ ਉੱਦਾਂ ਥੋੜ੍ਹਾ ਹੀ ਪੀਂਦਾ ਕੋਈ, ਠੰਡਾ ਨਹੀਂ ਸੀ ਪੀਂਦਾ ਹੁੰਦਾ, ਨਿੰਬੂ ਪਾਣੀ ਪੀਂਦੇ, ਜਿਹੜਾ ਸਿਹਤ ਵਾਸਤੇ ਸਭ ਤੋਂ ਵਧੀਆ ਨਿੰਬੂ ਪਾਣੀ ਹੁੰਦਾ ਸੀਗਾ ਜੀ।
ਜੀ।
ਹਾਂਜੀ, ਜਦੋਂ ਵੀ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਉਦੋਂ।
ਨਿੰਬੂ ਕਾਫੀ ਹਜੇ ਵੀ ਲੱਗੇ ਹੋਏ ਨੇ
ਹਾਂਜੀ ਹਾਂਜੀ, ਬਹੁਤ ਨਾਲੇ ਜੀ ਭਰਿਆ ਪਿਆ ਸੀ ਬੂਟਾਂ ਨਾਲ ਜੀ, ਫੇਰ ਵੀ।
ਜੀ।
ਹਾਂਜੀ, ਉਹਨਾਂ ਪੱਤਾ ਨਹੀਂ ਜਿੰਨਾ ਨਿੰਬੂ ਸੀਗਾ ਜੀ ਇਹਨੂੰ ਜੀ।
ਜੀ।
ਹਾਂਜੀ,
ਆਹ ਬੂਟਾ ਕਾਹਦਾ ਸੀਗਾ ਜੀ?
ਇਹ ਖਜੂਰ ਹੈ ਜੀ।
ਅੱਛਾ ਜੀ, ਇਹ ਖਜੂਰ ਹੈ।
ਹਾਂਜੀ, ਉੱਧਰ ਵੀ ਲਾਈਆਂ ਖਜੂਰਾਂ ਦੇ ਬੂਟੇ ਜੀ।
ਅੱਛਾ ਜੀ, ਸੋਹਣੀ ਹੋਈ ਹੈ, ਸੋਹਣੀ ਖਜੂਰ ਹੋਈ।
ਹਾਂਜੀ ਹਾਂਜੀ, ਦੇਖੋ ਕਿੰਨਾ ਸੋਹਣਾ ਬੂਟਾ ਹੈ ਜੀ।
ਹਾਂਜੀ
ਆਪਾਂ ਲੱਸੀ ਪਾਈ ਹੋਈ ਆ ਜੀ ਵਿੱਚ, ਇਹਦੇ ਵਿੱਚ ਸਿੱਟਿਆ ਹੋਇਆ, ਜਿੱਦਾਂ ਆਪਣੀਆਂ ਚੀਜ਼ਾਂ ਆਪ ਤਿਆਰ ਕਰਦੇ ਜਿੱਦਾਂ ਕੁਦਰਤੀ ਤਰੀਕੇ ਦੇ ਨਾਲ ਜੀ।
ਜੀ, ਅੱਛਾ ਜੀ। ਹੂੰ, ਤੁਸੀਂ ਐਂਜ਼ਾਈਮ ਤਿਆਰ ਕਰਦੇ ਹੋ ਆਪ?
ਹਾਂ ਜਿੱਦਾਂ, ਹਾਂਜੀ, ਜਿੱਦਾਂ ਇਹ ਫਸਲਾਂ ਦੀ ਖੁਰਾਕ ਹੀ ਆ ਜਿੱਦਾਂ ਜੀ, ਹੈ ਨਾ।
ਜੀ
ਜਿੱਦਾਂ ਹੁਣ ਲੱਸੀ ਰੱਖੀ ਹੋਈ ਆ ਜੀ, ਲੱਸੀ ਦੇ ਵਿੱਚ ਲੋਹਾ ਸਿੱਟ ਦਿੱਤਾ ਜੀ ਡਰਮ ਦੇ ਵਿੱਚ ਜੀ।
ਜੀ। ਹੂੰ
ਇਹਦੇ ਵਿੱਚ ਆਪਾਂ ਪਾਤਾ ਵਾ ਜੀ ਤਾਂਬਾ ਪਾਤਾ ਜੀ।
ਜੀ।
ਤੇ ਜਿੱਦਾਂ ਜਿੱਦਾਂ ਪੁਰਾਣੀ ਹੋਈ ਗਈ ਲੱਸੀ ਇਹ ਜੀ, ਉਨੀ ਇਹ ਉਪਜਾਊ ਹੋ ਜਾਣੀ ਫਸਲਾਂ ਨੂੰ। ਜਿੱਦਾਂ ਇੱਕ ਜੇ ਦੋ ਸਪਰੇਆਂ ਹੋ ਜਾਣ ਤੇ ਫਸਲ ਪੂਰੀ ਬੰਪਰ ਹੋ ਜਾਂਦੀ ਹੈ ਜੀ ਪੂਰਾ।
ਅੱਛਾ ਜੀ, ਤੁਸੀਂ ਇਹਦੀ ਸਪਰੇਅ ਕਰਦੇ ਹੋ?
ਹਾਂਜੀ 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 ਇਹਦੀ ਕਰਦੇ ਲੱਸੀ ਜੋ ਵੀ ਡਰਮ ਭਰਿਆ ਹੋਇਆ ਜੀ, ਹੁਣ ਆਹ ਦੂਜਾ ਲਾਇਆ ਹੋਇਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ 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 ਇਹ ਲਾਇਆ ਹੋਇਆ ਜੀ।
ਇਹ ਵੀ ਆਪਾਂ ਸਪਰੇਅ ਕਰ ਸਕਦੇ
ਹਾਂਜੀ ਹਾਂਜੀ ਆਹ ਪਾਥੀਆਂ ਦਾ ਪਾਣੀ ਇੱਥੇ ਰੱਖਿਆ ਹੋਇਆ ਜੀ।
ਜੀ। ਅੱਛਾ ਜੀ।
ਇਹਦੀ ਵੀ ਸਪਰੇਅ ਕਰ, ਜਿਹਦੇ ਇੱਕ ਅੱਧੀ ਸਪਰੇਅ ਇਹਦੀ ਕਰਦੇ ਦੇ ਵਿੱਚ ਥੋੜ੍ਹਾ ਮਿੱਠਾ ਪਾ ਦੇਣਾ ਜੀ ਪਾਥੀਆਂ ਦੇ ਪਾਣੀ ਦੇ ਵਿੱਚ ਜੀ।
ਜੀ। ਹੂੰ
ਤੇ ਇਹਦੀ ਸਪਰੇਅ ਵੀ ਜਿੱਥੇ ਹੋ ਜਾਂਦੀ ਆ ਜੀ ਤੇ ਫਸਲ ਨੂੰ ਬਹੁਤ ਵਧੀਆ ਹੋ ਜਾਂਦਾ ਜੀ।
ਹੂੰ ਹੂੰ
ਤੇ ਸਵਾਹ ਦਾ ਪਾਣੀ ਵੀ ਰੱਖਿਆ ਹੋਇਆ, ਬਾਲੇ ਬੰਨੇ ਸਵਾਹ ਪਾਈ ਹੋਈ ਆ ਜੀ।
ਜੀ ਜੀ
ਹਾਂਜੀ ਹਾਂਜੀ ਉਹ ਤਾਂ ਬਾਕੀ ਹੁਣ ਜਿੱਦਾਂ ਹੁਣ ਅਸੀਂ ਤਿਆਰ ਕਰਨ ਲੱਗੇ ਜਿੱਦਾਂ ਨਿੰਮ ਦਾ ਜੀ, ਨਿੰਮ ਪਾ ਕੇ ਤੇ ਆ ਸੁਹਾਂਜਣੇ ਦੇ ਪੱਤੇ ਜਿਹੜਾ ਕੌੜੇ ਹੁੰਦੇ ਜੀ ਪੂਰਾ ਉਬਾਲ ਉਬਾਲ ਕੇ ਜਿੱਦਾਂ ਇਹਦਾ ਹੁਣ ਡਰਮ ਭਰ ਲੈਣਾ ਜੀ।
ਜੀ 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 ਜੀ
ਤੇ ਲੋੜ ਮੁਤਾਬਕ ਜਿੱਥੇ ਲੋੜ ਹੈ ਜੀ ਉਹਦੀ ਸਪਰੇਅ ਕਰ ਦੇਣੀ ਦੇਸੀ ਆਪਦੀ।
ਜੀ।
ਹਾਂਜੀ ਹਾਂਜੀ
ਤੇ ਤੁਸੀਂ ਇੱਕ ਤਰ੍ਹਾਂ ਨਾਲ ਕੁਦਰਤੀ ਤਰੀਕੇ ਦੇ ਨਾਲ ਜਿਹੜੀ ਖੇਤੀ ਕਰਦੇ ਆ ਤੇ ਘੱਟ ਤੋਂ ਘੱਟ ਖਾਦਾਂ ਤੇ ਸਪਰੇਆਂ ਤੁਸੀਂ ਕਹਿੰਦੇ ਆ।
ਹਾਂਜੀ ਹਾਂਜੀ ਕੁਦਰਤੀ ਤਰੀਕੇ ਦੇ ਨਾਲ। ਹਾਂਜੀ ਹਾਂਜੀ ਨਹੀਂ ਜੀ, ਉਹਨਾਂ ਜਿੱਥੇ ਆਪਾਂ ਇਹ ਕੁਦਰਤੀ ਤਰੀਕੇ ਨਾਲ ਕਰ ਰਹੇ ਹਾਂ ਜੀ, ਉੱਥੇ ਤਾਂ ਆਪਾਂ ਕੋਈ ਕੈਮੀਕਲ ਨਹੀਂ ਵਰਤਣਾ ਜੀ।
ਅੱਛਾ, ਜਿ ਜਿਸ ਖੱਤੇ 'ਚ ਕੁਦਰਤੀ ਤਰੀਕਾ ਉਹਨੂੰ ਨਹੀਂ।
ਹਾਂਜੀ ਹਾਂਜੀ ਉੱਥੇ ਕੈਮੀਕਲ ਨਹੀਂ ਗਾ ਜੀ।
ਅੱਛਾ ਜੀ, ਠੀਕ।
ਹਾਂਜੀ, ਉੱਥੇ ਕੈਮੀਕਲ ਨਹੀਂ ਗਾ ਜੀ। ਲੱਸੀ ਦੇ ਕਰਦੇ ਇਹਨੂੰ ਤਾਕਤ ਵੱਧ ਜਾਣੀ, ਪਾਥੀਆਂ ਦਾ ਪਾਣੀ ਆ, ਸਵਾਹ ਦਾ ਪਾਣੀ ਆ ਜਿੱਦਾਂ ਜੀ, ਇਹ ਆਪਾਂ ਕਰ ਦੇਣਾ ਜੀ।
ਹੂੰ
ਹੁਣ ਤਾਂ ਗਾਂਹ ਤਾਂ ਜੀ ਕਈ ਕੋਈ ਕਈ ਕੁਛ ਬਣਾ ਦੇਣ ਲੱਗੇ ਜਿੱਦਾਂ ਜੀ।
ਜੀ।
ਹਾਂਜੀ ਹਾਂਜੀ ਜਿੱਦਾਂ ਮਕੋ ਦੇ ਪੱਤੇ ਪਾ ਦੇਣੇ ਆ, ਉਹ ਸਭ ਤੋਂ ਵਧੀਆ ਮਕੋ ਦੇ ਪੱਤਿਆਂ ਤੋਂ ਬਹੁਤ ਵਧੀਆ ਚੀਜ਼ ਬਣਦੀ ਆ ਜੀ।
ਅੱਛਾ ਜੀ। ਜੀ ਜੀ
ਵਿੱਚ ਨਿੰਮ ਛੱਡ ਦੇਣੀ ਆ ਜੀ ਤੇ ਉਬਾਲ ਉਬਾਲ ਕੇ ਜਦੋਂ ਅੱਧਾ ਪਾਣੀ ਰਹਿ ਗਿਆ ਜੀ, ਵਿੱਚ ਸੁਹਾਂਜਣੇ ਦੇ ਪੱਤੇ ਪਾ ਦੇਣੇ ਆ ਜੀ।
ਜੀ
ਜਦੋਂ ਅੱਧਾ ਪਾਣੀ ਰਹਿ ਗਿਆ ਉਹ ਫਿਰ ਡਰਮ ਭਰ ਦੇਣੇ ਆ ਜੀ।
ਜੀ।
ਤੇ ਉਹ ਜਿੱਦਾਂ ਹੁਣ ਟੈਂਕੀ ਦੇ ਵਿੱਚ ਤਿੰਨ ਚਾਰ ਲੀਟਰ ਉਹ ਪਾ ਦੇਣਾ ਜੀ, ਬਾਕੀ ਪਾਣੀ ਪਾ ਕੇ ਤੇ ਉਹਦੀ ਸਪਰੇਅ ਕਰ, ਹਾਂਜੀ ਸਪਰੇਅ ਕਰ ਦੇਣੀ ਆ ਜੀ।
ਸਪਰੇਅ ਕਰਦੇ ਨੇ।
ਇੱਥੋਂ ਤਾਂ ਉਦੋਂ ਸੁੰਡੀ ਸਾਂਡੀ ਆ ਜੀ ਲਾਗੇ ਰਹਿੰਦੀ ਨਹੀਂ ਜੀ।
ਤੋ ਖੇਤੀਬਾੜੀ ਫਾਰਮ ਸਰਦਾਰ ਦਲਬੀਰ ਸਿੰਘ ਹੁਣਾਂ ਦਾ ਆਪਾਂ ਤੁਹਾਨੂੰ ਦਿਖਾ ਲਿਆ, ਆਪਾਂ ਇਹਨਾਂ ਦੀਆਂ ਜਿਹੜੇ ਆਈਡੀਆਜ਼ ਨੇ ਉਹ ਵੀ ਤੁਸੀਂ ਸੁਣੇ ਆ।
ਇੱਕ ਮਿਸ਼ਨ ਆਪਣਾ ਜਿਹੜਾ ਜੀ ਧਾਰਨ ਕੀਤਾ ਹੋਇਆ ਦਿਲ ਦੇ ਵਿੱਚ ਵੀ ਇੱਕ ਤੰਦਰੁਸਤ ਪੰਜਾਬ, ਵੀ ਤੰਦਰੁਸਤ ਵੱਲ ਨੂੰ ਤੁਰ ਗਿਆ ਆਪਾਂ, ਤੰਦਰੁਸਤੀ ਵੱਲ ਨੂੰ ਤੁਰੀਏ ਤੇ ਪਰ
ਵਾਹ ਜੀ। ਵੈਸੇ ਚਣ ਕਿੰਨੇ ਕੁ ਲੋਕ ਲੈ ਗਏ ਉਦਣ ਦੇ ਜਦੋਂ ਦੀ ਆਪਾਂ ਰੀਲ ਪਾਈ ਆ?
ਹਾਂ ਗਿਣਤੀ ਨਹੀਂ ਕੀਤੀ ਜਾ ਸਕਦੀ ਜੀ, ਗਿਣਤੀ ਨਹੀਂ ਕੀਤੀ ਜਾ ਸਕਦੀ। ਇਕੱਲੇ ਪੰਜਾਬ ਦੇ ਨਹੀਂ ਜੀ, ਆਪਣੇ ਯੂਪੀ 'ਚ ਚਲੇ ਗਿਆ ਜੀ, ਉੱਤਰਾਖੰਡ ਚਲੇ ਗਿਆ ਜੀ, ਹੈ ਨਾ, ਆਹ ਰਾਜਸਥਾਨ ਚਲੇ ਗਿਆ ਜੀ, ਹਰਿਆਣਾ ਚਲੇ ਗਿਆ ਜੀ, ਤੇ ਆਪਣੇ ਕਰਨਾਟਕਾ 'ਚ ਚਲੇ ਗਿਆ ਜੀ।
ਜੀ। ਹੂੰ ਅੱਛਾ ਜੀ। ਅੱਛਾ, ਸਾਊਥ ਤੋਂ ਵੀ ਉਧਰੋਂ ਵੀ ਆਏ ਲੋਕ।
ਹਾਂਜੀ ਹਾਂਜੀ ਉੱਧਰੋਂ ਵੀ ਹਾਂਜੀ ਮੰਗਦੇ ਜੀ।
ਜਦੋਂ ਅਸੀਂ ਇਸ ਤਰ੍ਹਾਂ ਦਾ ਸੁਨੇਹਾ ਦਿੰਨੇ ਆ ਉਦੋਂ ਇੱਕ ਖੁਸ਼ੀ ਵੀ ਹੁੰਦੀ ਹੈ ਕਿ ਯਾਰ ਬਹੁਤ ਵਧੀਆ ਸਾਡਾ ਸੁਨੇਹਾ ਪਹੁੰਚਿਆ, ਪਰ ਉੱਥੇ ਥੋੜ੍ਹਾ ਜਿਹਾ ਸਾਨੂੰ ਇਹ ਹੁੰਦਾ ਹੈ ਕਿ ਯਾਰ ਨੰਬਰ ਇਹਨਾਂ ਦਾ ਦਿੱਤਾ ਆ ਤੇ ਸਵੇਰ ਤੋਂ ਸ਼ਾਮ ਤੱਕ ਫੋਨ ਹੀ ਵੱਜੀ ਜਾਂਦਾ ਕਿ ਸੈਂਕੜੇ ਕਾਲਾਂ ਜਿਹੜੀਆਂ ਤੁਹਾਨੂੰ ਅਟੈਂਡ ਕਰਨੀਆਂ ਪੈ ਰਹੀਆਂ, ਤੇ ਸਾਰੇ ਲੋਕਾਂ ਨੂੰ ਉਹੀ ਗੱਲ ਹੁੰਦੀ ਹੈ ਕਿ ਯਾਰ ਆਹ ਲੈ ਜਾਓ ਜੀ ਜਾਂ ਹੈ ਨਹੀਂਗਾ ਹੁਣ। ਸੋ ਇੱਕ ਅਸੀਂ ਬੇਨਤੀ ਜ਼ਰੂਰ ਕਰਾਂਗੇ ਚਣ ਸੰਬੰਧੀ ਕਿ ਜਿਹੜੇ ਲੋਕ ਚਣ ਲੱਭ ਰਹੇ ਨੇ, ਉਹ ਇਹਨਾਂ ਕੋਲ ਹੁਣ ਬੀਜ ਇਸ ਵਕਤ ਖਤਮ ਹੈ, ਅਗਲੇ ਸਾਲ ਫਿਰ ਅਵੇਲੇਬਲ ਹੋਊਗਾ। ਤੋ ਜਿਹੜੇ ਲੋਕ ਲੱਭ ਰਹੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਇਲਾਕੇ 'ਚ ਇੱਕ ਵਾਰੀ ਜ਼ਰੂਰ ਲੱਭਿਓ, ਠੀਕ ਹੈ ਜੀ, ਕਿਉਂਕਿ ਆਪਣੇ ਇਲਾਕੇ 'ਚ ਪਹਿਲਾਂ ਦੇਖੋ ਕਿਸੇ ਨਾ ਕਿਸੇ ਕੋਲ ਸ਼ਾਇਦ ਮਿਲ ਜਾਏਗਾ, ਹਨਾ।
ਹਾਂਜੀ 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 ਜਿੱਦਾਂ
ਅਗਰ ਤੁਹਾਨੂੰ ਇੱਕ ਗੰਨਾ ਵੀ ਮਿਲ ਜਾਵੇ ਤੇ ਉਹ ਤੁਸੀਂ ਅਗਲੇ ਸਾਲ ਡਿਵੈਲਪ ਕਰ ਸਕਦੇ।
ਇਹ ਇਹ ਕੀ ਬਜਾਈ ਬਹੁਤ ਹੋ ਗਈ ਹੈ ਜਿੱਦਾਂ ਜੀ, ਬਜਾਈ ਚਲੇ ਗਏ ਜਿੱਦਾਂ ਸਾਰੇ ਪੰਜਾਬ 'ਚ, ਜਿੱਦਾਂ ਹੁਣ ਆਪਾਂ ਕਹਿੰਦੇ ਜਾ ਚੁੱਕਾ ਜੀ, ਹਨਾ।
ਜੀ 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 ਆਪਣਾ P R Punjab ਦਾ ਮਕਸਦ ਹੈ ਇੱਕ ਜਾਗਰੂਕਤਾ ਫੈਲਾਉਣਾ। ਆਪਾਂ ਜੇਕਰ ਕੋਈ ਸਾਡਾ ਮੈਸੇਜ ਜਿਹੜਾ ਜਾਂਦਾ ਸਮਾਜ 'ਚ ਜਾਂਦਾ, ਪੰਜਾਬ ਦਾ ਪੰਜਾਬੀਆਂ ਦਾ ਭਲਾ ਹੋ ਸਕਦਾ, ਆਪਾਂ ਨੂੰ ਕਰ ਦੇਣਾ ਚਾਹੀਦਾ। ਯਾਨੀ ਜੀ ਤੁਸੀਂ ਫਾਰਮ ਦੀ ਸੈਰ ਕਰਾਈ ਤੇ ਇਹਦੇ ਲਈ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਸਹਿਯੋਗ ਕੀਤਾ, ਸੈਂਕੜੇ ਲੋਕਾਂ ਨੂੰ ਤੁਸੀਂ ਬੀਜ ਵੰਡਿਆ। ਸਾਡੀ ਨਿਮਾਣੀ ਜਿਹੀ ਬੇਨਤੀ ਦੇ ਉੱਤੇ ਕਹਿ ਲਓ ਵੀ ਅਸੀਂ ਉਹ ਰੀਲ ਪਾਤੀ, ਉਹ ਵਾਇਰਲ ਹੋ ਗਈ, ਤੇ ਉਹ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ
ਇਹ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਹੜੇ ਤੁਸੀਂ ਵੀ ਆਵਾਜ਼ ਨੂੰ ਜਿਹੜਾ ਆਪਣੇ ਪੁਰਾਤਨ ਚੀਜ਼ਾਂ ਜਿਹੜੀਆਂ ਆਪਣੀਆਂ ਵਰਤੋਂ ਵਾਸਤੇ ਸੀਗੀਆਂ ਜੀ, ਉਹਨਾਂ ਨੂੰ ਤੁਸੀਂ ਵੀ ਜਿੱਦਾਂ ਉਜਾਗਰ ਕਰ ਦਿੱਤਾ ਜੀ।
ਜੀ। ਜੀ ਬਹੁਤ ਬਹੁਤ ਧੰਨਵਾਦ ਜੀ। ਔਰ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਔਰ ਨਾਲ ਹੀ ਬੇਨਤੀ ਹੈ ਕਿ ਪਹਿਲੀ ਵਾਰੀ ਜੇ ਚੈਨਲ ਤੇ ਆਏ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ, ਸਤਿ ਸ਼੍ਰੀ ਅਕਾਲ।